ਸ਼ੁਰੂ ਦੇ ਵਿੱਚ ਮੇਰੀ ਵੀ ਉਮਰ 15-16 ਸਾਲ ਹੀ ਸੀ ਜਦੋਂ ਕਿ ਪਿੰਡ ਕਬੱਡੀ ਖੇਡਦੇ ਸੀਗੇ, ਸ਼ੌਂਕ ਹੁੰਦਾ ਸੀ, ਵੱਡੇ ਪਲੇਅਰਾਂ ਨੂੰ ਦੇਖਦੇ ਸੀ ਕਿ ਅਸੀਂ ਵੀ ਕਬੱਡੀ ਖੇਡਣਾ, ਪਰ ਇਹ ਘਰ ਦੀ ਗਰੀਬੀ ਦੇ ਕਾਰਨ ਆਪਾਂ ਉਹ ਚੀਜ਼ਾਂ ਹਾਸਲ ਨਹੀਂ ਕਰ ਪਾਏ।
ਹੂੰ। ਜੀ। ਹੂੰ। ਹੂੰ।
ਮੈਂ ਨਾਰਮਲ ਇਹ ਸ਼੍ਰੀਨਗਰ ਦੇ ਵਿੱਚ ਵਰਕਆਊਟ ਸ਼ੁਰੂ ਕੀਤਾ ਤੇ ਹੌਲੀ ਹੌਲੀ ਮਤਲਬ ਬੋਡੀ ਦੇ ਵਿੱਚ ਚੇਂਜਸ ਆਉਂਦੇ ਰਹੇ, ਤਾਂ ਮੈਨੂੰ ਥੋੜ੍ਹਾ ਲੱਗਿਆ ਕਿ ਮੈਂ ਇਸ ਲਾਈਨ ਦੇ ਵਿੱਚ ਅੱਗੇ ਵੱਧ ਸਕਦਾ। ਤਾਂ 2021 ਦੇ ਵਿੱਚ ਮੇਰੀ ਸੈਂਟਰ ਸਪੋਰਟਸ ਦੇ ਵਿੱਚ ਸਿਲੈਕਸ਼ਨ ਹੋ ਚੁੱਕੀ ਸੀਗੀ।
ਓਕੇ।
4 ਸਾਲ ਦੇ ਵਿੱਚ ਬਹੁਤ ਵਧੀਆ ਗੇਨ ਕਰ ਗਿਆ
ਜੀ। ਓਕੇ।
ਤੇ ਮੇਰਾ 35 ਤੋਂ 40 ਹਜ਼ਾਰ ਰੁਪਏ ਮੰਥਲੀ ਨਾਰਮਲੀ ਖਰਚਾ ਹੈ। ਜੇ ਮੈਂ ਕੰਪੀਟੀਸ਼ਨ ਕਰਨਾ ਤਾਂ ਉਹ ਖਰਚਾ 70 ਤੋਂ 75 ਹਜ਼ਾਰ ਤੱਕ ਵੀ ਜਾਂਦਾ ਹੈ।
ਨਾਰਮਲੀ ਖਰਚਾ ਮਹੀਨੇ ਦਾ?
ਜੀ। NPC mister Punjab, ਜਿਹਦੇ ਵਿੱਚ ਮੈਂ ਗੋਲਡ ਮੈਡਲ ਸੀਗਾ ਮੇਰਾ। ਉਸ ਤੋਂ ਬਾਅਦ ਜੀ ਇਹ ਪਟਿਆਲਾ 'ਚ ਹੀ ਖੇਡਿਆ ਸੀਗਾ ਮੈਂ, ਉੱਥੇ ਵੀ ਮੇਰਾ ਇੱਕ ਸਿਲਵਰ ਸੀਗਾ। ਫਿਰ ਇਹ ਅੰਮ੍ਰਿਤਸਰ ਵਿਖੇ ਖੇਡਿਆ ਜੀ ਮੈਂ, ਇਹ ਅੰਮ੍ਰਿਤਸਰ ਵੀ ਮੈਂ ਸੈਕਿੰਡ ਸੀ। ਇੱਕ ਜੇ ਅੱਛੀ ਬਾਡੀ ਤੁਸੀਂ ਸਟੇਜ ਤੇ ਸ਼ੋਅ ਕਰਨੀ ਹੈ, ਉਹਦੇ ਲਈ ਤੁਹਾਨੂੰ ਘੱਟੋ ਘੱਟ 1 ਲੱਖ ਰੁਪਏ ਚਾਹੀਦਾ ਗਾ।
ਲੱਖ ਰੁਪਈਆ।
ਹਾਂ, ਫਿਰ ਤੁਸੀਂ ਜਾ ਕੇ ਉੱਥੇ ਸ਼ੋਅ ਕਰ ਸਕਦੇ ਹੋ ਤੇ ਉਹਦਾ ਤੁਹਾਨੂੰ ਪ੍ਰਾਈਜ਼ ਮਿਲਣਾ 5000 ਰੁਪਏ।
ਹੂੰ।
ਬਸ ਇੱਕ ਸੈਟੀਸਫੈਕਸ਼ਨ ਲਈ ਖੇਡ ਰਹੇ ਆਪਾਂ, ਪੈਸੇ ਪੂਸੇ ਨਹੀਂ ਹੈਗੇ ਜੀ ਇਹਦੇ। ਬਹੁਤ ਲੋਕ ਮਿਲਦੇ ਆ ਜੀ ਇਦਾਂ ਦੇ ਕਿ ਇੰਨਾ ਤੂੰ ਖਰਚਾ ਕਰ ਰਿਹਾਗਾ, ਕੀ ਮਿਲਦਾ, ਮਤਲਬ ਇਸ ਬਾਅਦ ਚ ਤੇਰੇ ਗੋਡੇ ਦੁਖਣਗੇ, ਤੇਰੇ ਮੋਢੇ ਦੁਖਣਗੇ।
ਹਾਂ। ਹਾਂ। ਹਾਂ।
ਇਹ ਚੀਜ਼ਾਂ ਜੀ ਆਪਾਂ ਇਹਨਾਂ ਚੀਜ਼ਾਂ ਤੋਂ ਬਹੁਤ ਉੱਪਰ ਉੱਠ ਚੁੱਕੇ ਹਾਂ, ਕਿਉਂਕਿ ਕੀ ਆ, ਜੇ ਤੁਸੀਂ ਆਪਦਾ ਗੋਲ ਹਾਸਲ ਕਰਨਾ ਤਾਂ ਤੁਹਾਡਾ ਫੋਕਸ ਆਪਦੇ ਗੋਲ ਤੇ ਹੀ ਹੋਣਾ ਚਾਹੀਦਾ, ਲੈਫਟ ਰਾਈਟ ਦੀਆਂ ਗੱਲਾਂ ਤੇ ਧਿਆਨ ਨਹੀਂ ਦੇਣਾ।
ਇੰਡੀਆ ਦੇ ਵਿੱਚ ਤਾਂ ਚਲੋ ਪੰਜਾਬ 'ਚ ਤਾਂ ਕਰ ਹੀ ਰਹੇ ਹੋ ਤੁਸੀਂ, ਮਤਲਬ ਵਿਦੇਸ਼ ਦੇ ਵਿੱਚ ਵੱਲ ਟਰਾਈ ਕਰ ਸਕਦੇ ਹੋ ਜਾਂ ਕੀਤਾ ਕਦੇ?
ਜੀ ਮੈਂ ਇਹ ਹੁਣ ਤਿਆਰੀ ਕਰ ਰਿਹਾ ਮਿਸਟਰ ਵਰਲਡ ਦੀ, ਇਹ I think September October ਚ ਟ੍ਰਾਇਲਸ ਹੋਣਗੇ ਉਹਦੇ, ਉਹਦੀ ਤਿਆਰੀ ਕਰ ਰਿਹਾ ਹਾਂ ਮੈਂ।
ਹੂੰ। ਹੂੰ।
ਮੇਰੇ ਪਿੰਡ ਵਿੱਚ ਵੀ ਦੋ ਤਿੰਨ ਮੁੰਡੇ ਨੇ ਜਿਨ੍ਹਾਂ ਨੂੰ ਮੈਂ, ਜਿਹੜੇ ਮੇਰੇ ਤੋਂ ਇੰਸਪਾਇਰਡ ਨੇ, ਤੇ ਆਪਣੇ ਮਤਲਬ ਜੈਤੋ ਦੇ ਵਿੱਚ ਵੀ ਬਹੁਤ ਮੁੰਡੇ ਨੇ ਜਿਹੜੇ ਮੇਰੇ ਨਾਲ ਮੇਰੇ ਕਲਾਇੰਟ ਵੀ ਨੇ ਕਿ ਮੈਂ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਗਾ।
ਹੂੰ।
ਚਿੱਟੇ ਤੱਕ ਵਾਲੀ, ਚਿੱਟਾ ਸਭ ਤੋਂ ਇਸ ਟਾਈਮ ਟੌਪ ਤੇ ਆ, ਚਿੱਟੇ ਤੱਕ ਦੇ ਵਾਲੇ ਵੀ ਮੁੰਡੇ ਆਪਾਂ ਮੇਰੇ ਨਾਲ ਜੁੜੇ ਹੋਏ ਆ।
ਕਰ ਲਈ। ਅੱਛਾ। ਹੂੰ। ਠੀਕ ਹੈ, ਚਿੱਟੇ ਵਾਲਾ ਬੰਦਾ ਵੀ ਜਿਹੜਾ ਬੋਡੀ ਬਿਲਡਿੰਗ ਨਾਲ ਜੁੜ ਗਿਆ।
ਜੀ। ਇਹ ਮਾਈਂਡ ਤੁਹਾਡਾ ਜੇ ਮਾਈਂਡ ਸਟਰੋਂਗ ਹੈ ਨਾ, ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ ਚਿੱਟਾ ਛੱਡਣਾ ਕੋਈ ਨਾਰਮਲ ਗੱਲ ਤਾਂ ਨਹੀਂ ਹੈਗੀ, ਪਰ ਤੁਸੀਂ ਛੱਡ ਸਕਦੇ ਹੋ।
ਹੂੰ।
ਅੱਜ ਕੱਲ੍ਹ ਦੇ ਬੱਚਿਆਂ ਦਾ ਕੀ ਸਿਸਟਮ ਹੈ ਕਿ ਜਿਮ ਆਉਣਾ ਪਹਿਲਾਂ ਉਹਨਾਂ ਨੂੰ ਪ੍ਰੋਟੀਨਸ ਦੇ ਡੱਬੇ ਚਾਹੀਦੇ ਆ, ਠੀਕ ਹੈ, ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਇੰਜੈਕਸ਼ਨਸ ਵੀ ਚਾਹੀਦੇ ਆ।
ਹੂੰ।
ਉਹਨਾਂ ਨੂੰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਕਿ ਟੈਸਟਾ ਕੀ ਆ, ਡੈਕਾ ਕੀ ਆ।
ਹੂੰ। ਜੀ।
ਹਰੇਕ ਹੀ ਕਹਿੰਦਾ ਵੀ ਮੈਂ ਟੈਸਟਾ ਲਾਉਣਾ, ਮੈਂ ਡੈਕਾ ਲਾਉਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਨੁਕਸਾਨ ਕੀ ਆ।
ਕੀ ਬਈ ਨੁਕਸਾਨ ਕੀ ਨੇ ਉਹਨਾਂ ਟੀਕਿਆਂ ਦਵਾਈਆਂ ਦੇ, ਕੀ ਨੁਕਸਾਨ ਹੈ?
ਇਹ ਜੀ ਤੁਹਾਡੇ ਕਿਡਨੀ, ਲੀਵਰ, ਹਾਰਟ ਲਈ ਬੜੇ ਉਹ ਨੇ, ਲੀਵਰ ਤੁਹਾਡਾ ਬਹੁਤ ਜਲਦੀ ਡੈਮੇਜ ਕਰਦੇ ਨੇ, ਤੁਹਾਡੇ ਇਹ ਕੀ ਕਹਿੰਦੇ ਆ ਉਹਨੂੰ, ਹਾਰਮੋਨਸ ਇਨਬੈਲੈਂਸ ਹੋ ਜਾਂਦੇ ਨੇ।
ਹੂੰ। ਹੂੰ।
ਇਸ ਲਈ ਮੈਂ ਵੀ ਇਹੀ ਚਾਹੂੰਗਾ ਕਿ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਗੇਮ ਤੇ, ਤਾਂ ਕਿ ਹੋਰ ਮੁੰਡੇ ਆਪਣੇ ਨਸ਼ਾ ਦੀ ਦਲਦਲ ਚੋਂ ਨਿਕਲ ਕੇ ਇੱਧਰ ਜਿੰਮ ਵੱਲ ਧਿਆਨ ਦੇਣ, ਆਪਣੀ ਬੋਡੀ ਫਿੱਟ ਕਰਨ, ਤਾਂ ਕਿ ਉਹਨਾਂ ਨੂੰ ਇੱਕ ਲਾਲਚ ਰਵੇ ਕਿ ਅਸੀਂ ਵੀ ਇੱਕ ਸਰਕਾਰੀ ਜੌਬ ਮਿਲ ਜਾਣੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਨੌਜਵਾਨ ਨਾਲ ਮਿਲਾਉਂਦੇ ਰਹਿੰਦੇ ਆ ਜਿਹਨੇ ਕੁਝ ਨਾ ਕੁਝ ਹਾਸਲ ਕੀਤਾ ਹੁੰਦਾ। ਹਾਸਲ ਸਾਰੇ ਕਰਦੇ ਨੇ, ਪਰ ਕੁਝ ਲੋਕ ਹੁੰਦੇ ਆ ਕਿ ਜਿਹੜੇ ਅੱਗੇ ਵਧਦੇ ਜ਼ਿੰਦਗੀ ਦੇ ਵਿੱਚ ਤੇ ਕੁਝ ਚੰਗਾ ਕਰ ਦਿਖਾਉਂਦੇ ਆ। ਉਹਨਾਂ ਦਾ ਸੁਪਨਾ ਹੁੰਦਾ, ਸੁਪਨੇ ਕਿਵੇਂ ਸੱਚ ਹੁੰਦੇ ਆ, ਇਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਨੇ ਰੁਸਤਮ ਸਿੰਘ, ਜੋ ਇੰਡੀਅਨ ਆਰਮੀ ਵਿੱਚ ਨੇ, ਸਪੋਰਟਸ ਕੋਟੇ ਵਿੱਚ ਭਰਤੀ ਹੋਏ ਸੀ ਤੇ ਬਾਡੀ ਬਿਲਡਿੰਗ ਕਰਦੇ ਨੇ। ਬਾਡੀ ਬਿਲਡਿੰਗ ਦੇ ਬਾਰੇ ਖਾਸ ਗੱਲਬਾਤ ਰਹੂਗੀ ਅੱਜ ਦੀ ਕਿ ਬਾਡੀ ਬਿਲਡਿੰਗ ਅੱਜ ਕੱਲ੍ਹ ਨੌਜਵਾਨਾਂ ਦਾ ਬਹੁਤ ਸੁਪਨਾ, ਕਿਉਂਕਿ ਲਗਭਗ ਜਦੋਂ ਨੌਜਵਾਨ ਜਿਹੜੇ ਉਹ ਜਵਾਨੀ ਵਿੱਚ ਪੈਰ ਧਰਦੇ ਆ, 16-17 ਸਾਲ ਦੀ ਉਮਰ ਹੁੰਦੀ ਹੈ, ਤਾਂ ਉਹਨਾਂ ਨੂੰ ਇੱਕ ਸ਼ੌਂਕ ਹੁੰਦਾ ਕਿ ਚੰਗਾ ਸਰੀਰ ਬਣਾਉਣਾ, ਚੰਗਾ ਮਤਲਬ ਦਿਖਣਾ ਹੈ ਕਿ ਬਾਡੀ ਡੋਲੇ ਸ਼ੋਲੇ ਹੋਣ, ਵਧੀਆ ਬਾਡੀ ਹੋਵੇ, ਤਾਂ ਉਹ ਸੁਪਨਾ ਲਗਭਗ ਹਰ ਇੱਕ ਨੌਜਵਾਨ ਦਾ। ਤਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਬਾਈ ਦੀ ਜ਼ਿੰਦਗੀ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਬਾਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ 16-17 ਸਾਲ ਦੀ ਉਮਰ ਵਿੱਚ ਲਗਭਗ ਹਰ ਇੱਕ ਦਾ ਸੁਪਨਾ ਕਿ ਬਾਡੀ ਬਿਲਡਿੰਗ, ਚੰਗਾ ਸਰੀਰ ਬਣਾਇਆ ਜਾਵੇ, ਤੁਹਾਡਾ ਕਦੋਂ ਸੁਪਨਾ ਸੀਗਾ ਇਹ ਸ਼ੁਰੂ?
ਹਾਂਜੀ, ਮੇਰਾ ਵੀ ਸੁਪਨਾ ਜੀ ਸ਼ੁਰੂ ਦੇ ਵਿੱਚ, ਮੇਰੀ ਵੀ ਉਮਰ 15-16 ਸਾਲ ਹੀ ਸੀ ਜਦੋਂ ਕਿ ਪਿੰਡ ਕਬੱਡੀ ਖੇਡਦੇ ਸੀਗੇ, ਸ਼ੌਂਕ ਹੁੰਦਾ ਸੀ, ਵੱਡੇ ਪਲੇਅਰਾਂ ਨੂੰ ਦੇਖਦੇ ਸੀ ਕਿ ਅਸੀਂ ਵੀ ਕਬੱਡੀ ਖੇਡਣਾ, ਪਰ ਇਹ ਘਰ ਦੀ ਗਰੀਬੀ ਦੇ ਕਾਰਨ ਆਪਾਂ ਉਹ ਚੀਜ਼ਾਂ ਹਾਸਲ ਨਹੀਂ ਕਰ ਪਾਏ, ਉਹ ਮੈਂ ਡਾਈਟ ਅਫੋਰਡ ਨਹੀਂ ਕਰ ਪਾਇਆ ਕਿ ਜੋ ਮੈਂ ਕਰਨਾ ਚਾਹੁੰਦਾ ਸੀ।
ਹੂੰ ਜੀ। ਹੂੰ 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 ਹੂੰ
ਤਾਂ 2014 ਦੇ ਵਿੱਚ ਮੈਂ ਫੌਜ ਦੇ ਵਿੱਚ ਭਰਤੀ ਹੋ ਗਿਆ ਸੀ ਜੀ।
14 ਚ। ਹੂੰ
ਉਸ ਤੋਂ ਬਾਅਦ ਮੈਂ ਇਹ ਨਾਰਮਲ ਡਿਊਟੀ ਹੀ ਕੀਤੀ ਪਹਿਲਾਂ 7 ਕੁ ਸਾਲ, ਤੇ ਮੈਂ 2020 ਦੇ ਵਿੱਚ ਦੁਬਾਰਾ ਸੋਚਿਆ ਕਿ ਮੈਂ ਇਸ ਲਾਈਨ ਦੇ ਵਿੱਚ ਆਵਾਂ।
ਹੂੰ ਠੀਕ ਹੈ।
ਮੈਂ ਨਾਰਮਲ ਇਹ ਸ਼੍ਰੀਨਗਰ ਦੇ ਵਿੱਚ ਵਰਕਆਊਟ ਸ਼ੁਰੂ ਕੀਤਾ ਤੇ ਹੌਲੀ ਹੌਲੀ ਮਤਲਬ ਬੋਡੀ ਦੇ ਵਿੱਚ ਚੇਂਜਸ ਆਉਂਦੇ ਰਹੇ, ਤਾਂ ਮੈਨੂੰ ਥੋੜ੍ਹਾ ਲੱਗਿਆ ਕਿ ਮੈਂ ਇਸ ਲਾਈਨ ਦੇ ਵਿੱਚ ਅੱਗੇ ਵੱਧ ਸਕਦਾ।
ਹੂੰ ਹੂੰ
ਤਾਂ 2021 ਦੇ ਵਿੱਚ ਮੇਰੀ ਸੈਂਟਰ ਸਪੋਰਟਸ ਦੇ ਵਿੱਚ ਸਿਲੈਕਸ਼ਨ ਹੋ ਚੁੱਕੀ ਸੀਗੀ ਤੇ ਮੇਰੇ ਨਾਲ ਮੇਰੇ ਕੋਚ ਨੇ ਆਈਵੀ ਪ੍ਰੋ ਲਵਪ੍ਰੀਤ ਸਿੰਘ ਜਲੰਧਰ ਤੋਂ, ਇੰਟਰਨੈਸ਼ਨਲ ਬੋਡੀ ਬਿਲਡਰ, ਉਹਨਾਂ ਦੇ ਨਾਲ ਮੇਰਾ ਟਾਈ ਅਪ ਹੋਇਆ ਤੇ ਜਿਨ੍ਹਾਂ ਦੇ ਥਰੂ ਮੈਂ 4 ਸਾਲ, ਅੱਜ ਮੈਨੂੰ ਪੰਜਵਾਂ ਸਾਲ ਰਨਿੰਗ ਹੈ, 4 ਸਾਲ ਦੇ ਵਿੱਚ ਬਹੁਤ ਵਧੀਆ ਗੇਨ ਕਰ ਗਿਆ, ਕਿਉਂਕਿ ਬੋਡੀ ਬਿਲਡਿੰਗ ਹੈ ਜਿਹੜੀ ਇੱਕ ਅੱਛੇ ਜੈਨੇਟਿਕਸ ਤੇ ਪਲੱਸ ਗੁੱਡ ਕੋਚਿੰਗ ਦੇ ਨਾਲ ਆ, ਤੇ ਉਹਦੇ ਇੱਕ ਤੁਹਾਡੇ ਕੋਲ ਮਨੀ ਹੋਣੀ ਬਹੁਤ ਜ਼ਰੂਰੀ ਹੈ।
ਓਕੇ। ਹੂੰ ਹੂੰ ਜੀ ਜੀ। ਹੂੰ ਜੀ।
ਬੋਡੀ ਬਿਲਡਿੰਗ ਬਿਨਾਂ ਪੈਸੇ ਤੋਂ ਨਹੀਂ ਹੁੰਦੀ ਹੈ, ਬਹੁਤ ਹੀ ਕੋਸਟਲੀ ਗੇਮ ਹੈ ਇਹ
ਜਿਵੇਂ ਜਿਵੇਂ ਆਪਾਂ ਸ਼ੁਰੂਆਤ ਤੋਂ ਗੱਲ ਕੀਤੀ ਕਿ ਤੁਹਾਡਾ 15-16 ਸਾਲ ਦੀ ਉਮਰ ਵਿੱਚ ਲੱਗਿਆ ਕਿ ਯਾਰ ਚੰਗਾ ਸਰੀਰ ਬਣਾਉਣਾ, ਤੁਸੀਂ ਆਖਿਆ ਕਿ ਗਰੀਬੀ ਦੇ ਕਾਰਨ ਨਹੀਂ ਬਣ ਪਾਇਆ, ਹਨਾ?
ਜੀ।
ਕੀ ਹਾਲਾਤ ਕੀ ਸੀਗੇ ਉਦੋਂ ਬਈ ਘਰ ਦੇ?
ਉਦੋਂ ਜੀ ਇਹ ਅਸੀਂ ਦੋ ਬ੍ਰਦਰ ਸੀ, ਇੱਕ ਮੇਰੀ ਸਿਸਟਰ ਸੀ, ਤਿੰਨੋਂ ਪੜ੍ਹਦੇ ਸੀਗੇ ਤੇ ਮੇਰੇ ਫਾਦਰ ਸਾਹਿਬ ਇੱਕ ਨਾਰਮਲ ਕੰਮ ਕਰਦੇ ਸੀਗੇ, ਇੱਕ ਸਪੇਅਰ ਪਾਰਟ ਦੇ ਸਪਲਾਇਰ ਸੀਗੇ, ਉਹ ਕੰਮ ਕਰਦੇ ਸੀਗੇ, ਤੇ ਜਿਸ ਨਾਲ ਕਿ ਘਰ ਦਾ ਗੁਜ਼ਾਰਾ, ਤੇ ਅਸੀਂ ਵੀ ਸਪੋਰਟਸ ਵੀ ਕਰਦੇ ਸੀ, ਐਥਲੈਟਿਕ ਕਰਦਾ ਸੀ ਮੈਂ ਉਦੋਂ ਵੀ, ਤੇ ਉਹਦੇ ਨਾਲ ਸਾਡਾ ਘਰ ਦਾ ਗੁਜ਼ਾਰਾ ਮਤਲਬ ਇੱਕ ਮੁਸ਼ਕਿਲ ਨਾਲ ਚੱਲਦਾ ਸੀ, ਤੇ ਸਾਡੀ ਮਤਲਬ ਜੋ ਵੀ ਸਾਡੀ ਮੇਰੇ ਫਾਦਰ ਦੀ ਇਨਕਮ ਸੀਗੀ ਉਹ ਸਾਡੀ ਡਾਈਟ ਦੇ ਉੱਤੇ ਤੇ ਸਟੱਡੀ ਦੇ ਉੱਤੇ ਖਰਚ ਹੋ ਜਾਂਦੀ ਸੀਗੀ ਜੀ।
ਜੀ ਜੀ। ਖਰਚ ਹੋ ਜਾਂਦੀ ਸੀਗੀ। ਉਸ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਯਾਰ ਹੁਣ ਮਤਲਬ ਕੋਈ ਕੰਮਕਾਰ, ਜਿਵੇਂ ਤੁਸੀਂ ਭਰਤੀ ਦੇ ਬਾਰੇ ਸੋਚਿਆ ਕਿ ਮੈਂ ਫੌਜ 'ਚ ਭਰਤੀ ਹੋ ਜਾਵਾਂ, ਹਨਾ, ਕਿ ਕਮਾਈ ਕਰਾਂਗੇ ਕੁਝ ਫੇਰ ਹੋਊਗਾ।
ਜੀ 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 ਜੀ
ਮਤਲਬ 7 ਸਾਲ ਤੁਸੀਂ ਉਸ ਤੋਂ ਬਾਅਦ ਸਰਵ ਕੀਤਾ।
ਜੀ ਮੈਂ 7 ਸਾਲ ਸਰਵਿਸ ਕੀਤੀ, ਨਾਰਮਲ ਸਰਵਿਸ ਕੀਤੀ, ਜਿਸ ਨਾਲ ਕਿ ਸਾਡੀ ਮਤਲਬ ਜੋ ਲਾਈਫ ਸੀ ਇੱਕ ਲੇਨ ਦੇ ਉੱਪਰ ਆ ਗਈ।
ਹਾਂ ਜੀ, ਹਾਲਾਤ ਜਿਹੜੇ ਸੁਧਰਨ ਲੱਗ ਗਏ ਘਰ ਦੇ।
ਹਾਂਜੀ, ਸੁਧਰ ਗਏ। ਹਾਂਜੀ ਹਾਂਜੀ।
ਹਾਂ।
ਮੇਰੀ ਸਿਸਟਰ ਦੀ ਅਸੀਂ ਮੈਰਿਜ ਕਰ ਦਿੱਤੀ, ਚਲੋ ਵਧੀਆ ਘਰ-ਬਾਰ ਬਣਾ ਲਿਆ।
ਹੂੰ
ਜਿਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਇਹ ਗੇਮ ਅਫੋਰਡ ਕਰ ਸਕਦਾ ਹਾਂ, ਤਾਂ ਫਿਰ ਹੌਲੀ ਹੌਲੀ ਫਿਰ ਮੈਂ ਇੱਧਰ ਵੱਧ ਗਿਆ ਜੀ।
ਹੂੰ ਉਸ ਤੋਂ ਬਾਅਦ ਦੁਬਾਰਾ ਤੁਸੀਂ ਸ਼ੁਰੂ ਕਰਤਾ।
ਜੀ ਜੀ ਜੀ।
ਠੀਕ ਹੈ। ਤੇ ਬਈ ਕੀ ਮਤਲਬ ਸ਼ੁਰੂਆਤ ਜਦੋਂ ਕੀਤੀ ਤੁਸੀਂ ਸ਼੍ਰੀਨਗਰ, ਤੁਸੀਂ ਆਖਿਆ ਕਿ ਮੈਂ ਸ਼੍ਰੀਨਗਰ ਸ਼ੁਰੂਆਤ ਕੀਤੀ, ਕੀ ਉਦੋਂ ਮਤਲਬ ਤੁਹਾਡੇ ਮਨ 'ਚ ਆਇਆ ਕਿ ਹੁਣ ਬੋਡੀ ਬਿਲਡਿੰਗ ਕਰਨੀ ਹੈ ਜਾਂ ਇਹੀ ਆਇਆ ਮਤਲਬ?
ਜੀ ਜੀ ਜੀ। ਨਹੀਂ, ਮੈਂ ਜਦੋਂ ਇਹ ਨਾਰਮਲੀ ਸ਼ੁਰੂ ਕੀਤਾ ਸੀ ਵੈਸੇ ਤਾਂ ਜਿਵੇਂ ਜਨਰਲ ਫਿਟਨੈਸ ਲਈ, ਪਰ ਮੇਰੀ ਬੋਡੀ ਦੇ ਅੱਛੇ ਜੈਨੇਟਿਕਸ ਹੋਣ ਦੇ ਕਾਰਨ ਮੈਨੂੰ ਜਲਦੀ ਰਿਜ਼ਲਟਸ ਆਉਣ ਲੱਗ ਗਏ ਤੇ ਮੈਨੂੰ ਵੀ ਲੱਗਿਆ ਕਿ ਮੈਂ ਇਸ ਲਾਈਨ ਦੇ ਵਿੱਚ ਕੁਝ ਕਰ ਸਕਦਾ ਹਾਂ, ਤਾਂ ਇਸੇ ਕਰਕੇ ਫਿਰ ਮੈਂ ਇਸ ਵੱਲ ਅੱਗੇ ਵਧ ਗਿਆ।
ਹੂੰ ਵੈਸੇ ਹਾਂ। ਹੂੰ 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 ਮਤਲਬ ਆਮ ਤੌਰ ਤੇ ਹੁੰਦਾ ਲੋਕਾਂ ਦੇ ਮਨ ਵਿੱਚ ਵੀ ਕਿ ਜਿਹੜੀ ਫੌਜ ਹੈ ਉਹਦੇ ਲਈ ਮਤਲਬ ਭੱਜਣਾ ਜ਼ਰੂਰੀ ਹੈ ਜਾਂ ਹਨਾ ਹੋਰ ਕੁਝ ਵੀ, ਬੋਡੀ ਬਿਲਡਿੰਗ ਵਾਲਾ ਬੰਦਾ ਵੀ ਫੌਜ ਦੇ ਵਿੱਚ ਉਹਦਾ ਹੈਗਾ ਸਕੋਪ?
ਜੀ। ਜੀ, ਇਹ ਇੱਕ ਸਪੈਸ਼ਲ ਇਹ ਮਤਲਬ ਭਰਤੀ ਆਉਂਦੀ ਹੈ ਸਪੋਰਟਸ ਦੀ, ਜਿਹਦੇ ਵਿੱਚ ਕਿ ਤੁਸੀਂ ਇਹ ਬੋਡੀ ਬਿਲਡਿੰਗ ਦੇ ਸਾਰੇ ਸਪੋਰਟਸ ਹੁੰਦੇ ਹੈਗੇ, ਸਾਰੇ ਸਪੋਰਟਸ ਦੇ ਭਰਤੀ, ਕਿਉਂਕਿ ਬੋਡੀ ਬਿਲਡਰ ਲਈ ਰਨਿੰਗ ਜ਼ਰੂਰੀ ਨਹੀਂ ਹੈ।
ਹੂੰ ਜੀ।
ਜੋ ਬੋਡੀ ਬਿਲਡਰਸ ਨੇ ਉਹਨਾਂ ਨੂੰ ਰਨਿੰਗ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ ਅੱਛਾ, ਉਹਦੇ ਲਈ ਜ਼ਰੂਰਤ ਨਹੀਂ ਹੁੰਦੀ ਹੈ।
ਬਾਕੀ ਸਾਰਿਆਂ ਨੂੰ ਰਨਿੰਗ ਕਰਨੀ ਜ਼ਰੂਰਤ ਆ।
ਹੂੰ ਹੂੰ
1600 ਮੀਟਰ ਰਨਿੰਗ ਹੁੰਦੀ ਹੈ, ਜਿਸ ਵਿੱਚ 5 ਮਿੰਟ 40 ਸੈਕਿੰਡ ਵਿੱਚ ਲਗਾਉਣੀ ਹੁੰਦੀ ਆ।
ਹੂੰ
ਉਹ ਹਰ ਇੱਕ ਲਈ ਕੰਪਲਸਰੀ, ਬਟ ਬੋਡੀ ਬਿਲਡਰਸ ਲਈ ਨਹੀਂ ਹੈ।
ਉਹਦੇ ਲਈ ਕੀ ਕੁਝ ਚਾਹੀਦਾ ਹੁੰਦਾ?
ਉਹਦੇ ਲਈ ਬਸ ਤੁਹਾਡੇ ਨੈਸ਼ਨਲ ਪਾਰਟੀਸਪੇਸ਼ਨ ਚਾਹੀਦੀ ਹੈ ਤੇ ਤੁਹਾਡੀ ਇੱਕ ਅੱਛੀ ਫਿਜ਼ੀਕ ਹੋਵੇ, ਤੁਸੀਂ ਤੇ ਇੱਕ ਮਤਲਬ ਤੁਸੀਂ ਫਿਜ਼ੀਕਲੀ ਫਿਟ ਹੋਣੇ ਚਾਹੀਦੇ ਹੋ।
ਹੂੰ ਠੀਕ ਹੈ।
That's it.
ਤੇ ਬਈ ਉਹ ਬੰਦਾ ਮਤਲਬ ਜਿਹੜਾ ਇਦਾਂ ਹੁੰਦਾ ਜਿਵੇਂ ਤੁਸੀਂ ਹੋ, ਫਿਰ ਉਹਦਾ ਕੰਮ ਕੀ ਹੁੰਦਾ ਫੌਜ ਦੇ ਵਿੱਚ, ਕੀ ਕੰਮ ਕਰਦਾ ਉਹ?
ਜੀ, ਜਿਵੇਂ ਹੁਣ ਕਿ ਜਿਹੜੇ ਪ੍ਰੋਫੈਸ਼ਨਲ ਪਲੇਅਰ ਭਰਤੀ ਹੁੰਦੇ ਆ ਸਪੋਰਟਸ ਦੇ ਵਿੱਚ, ਉਹਨਾਂ ਦਾ ਕੰਮ ਗੇਮ ਕਰਨਾ ਹੈ।
ਹੂੰ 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 ਹੂੰ
ਜਿਵੇਂ ਕਿ ਮੇਰਾ ਕੰਮ ਹੈ ਜੋ ਕਿ ਮੇਰਾ ਕੰਮ ਬੋਡੀ ਬਿਲਡਿੰਗ ਕਰਨਾ ਹੈ। ਮੈਂ ਮਤਲਬ ਇੱਕ ਜਿਮ ਦੇ ਵਿੱਚ ਹੀ ਰਹਿਣਾ ਹੈ, ਉੱਥੇ ਮੈਂ ਜਿਮ ਦੇਖਣੀ ਹੈ, ਜੋ ਨਵੇਂ ਬੱਚੇ ਆਉਂਦੇ ਆ ਜਾਂ ਨਿਊ ਜਿਹੜੇ ਰਿਕਰੂਟਸ ਆਉਂਦੇ ਆ ਉਹਨਾਂ ਨੂੰ ਟ੍ਰੇਨਿੰਗ ਕਰਵਾਉਣਾ।
ਹੂੰ ਟ੍ਰੇਨਰ ਤੌਰ ਤੇ ਮਤਲਬ ਜਿਹਨੂੰ ਆਪਾਂ ਕਹਿ ਦਈਏ।
ਜੀ ਜੀ ਜੀ। ਤੇ ਮੈਂ ਇੱਕ ਐਜ਼ ਏ ਪਲੇਅਰ, ਸਾਡੇ ਸੀਨੀਅਰ ਕੋਚ ਵੀ ਨੇ, ਬਟ ਇਸ ਟਾਈਮ ਐਜ਼ ਇੱਕ ਪਲੇਅਰ ਹਾਂ।
ਓਕੇ ਓਕੇ, ਪਲੇਅਰ ਹੋ ਤੁਸੀਂ।
ਜੀ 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 ਜੀ।
ਤੁਸੀਂ ਮਤਲਬ ਕਿੱਥੇ ਪਲੇ ਕਰਦੇ ਹੋ, ਕਿਤੇ ਕੋਈ ਤੁਹਾਡਾ ਮੁਕਾਬਲਾ ਹੁੰਦਾ, ਕੋਈ ਕੰਪੀਟੀਸ਼ਨ ਵੀ ਹੁੰਦਾ ਤੁਹਾਡਾ?
ਜੀ ਜੀ, ਇਹ ਆਰਮੀ ਦੇ ਕੰਪੀਟੀਸ਼ਨਸ ਵੀ ਹੁੰਦੇ ਹੁੰਦੇ ਸੀ, ਸਿਵਲ ਪਾਰਟਿਸਪੇਸ਼ਨ ਵੀ ਕਰਦੇ ਹਾਂ।
ਅੱਛਾ, ਉਹ ਵੀ ਤੁਸੀਂ ਕਰ ਸਕਦੇ ਹੋ।
ਜੀ ਜੀ ਜੀ।
ਠੀਕ ਹੈ। ਤੇ ਬਈ ਜਿਵੇਂ ਤੁਸੀਂ ਆਖਿਆ ਕਿ ਬੋਡੀ ਬਣਾਉਣ ਦੇ ਲਈ ਖਰਚਾ ਬਹੁਤ ਹੁੰਦਾ ਹਨਾ, ਜਦੋਂ ਤੁਸੀਂ ਸ਼ੁਰੂਆਤ ਦੁਬਾਰਾ ਕਰਤੀ, ਫਿਰ ਪਰਿਵਾਰ ਨੇ ਨਹੀਂ ਕਿਹਾ ਕਿ ਯਾਰ ਤੂੰ ਆਹ ਕੀ ਕਰਨ ਲੱਗ ਗਿਆ ਜਾਂ ਇੱਧਰ ਹੀ ਸਾਰਾ ਕੁਝ ਚੱਲ ਪਿਆ ਕੰਮ?
ਜੀ। ਨਹੀਂ ਜੀ, ਮੇਰੀ ਫੈਮਿਲੀ ਸਪੋਰਟ ਮੈਨੂੰ ਬਹੁਤ ਆ।
ਹੂੰ
ਮੇਰੇ ਮਦਰ ਫਾਦਰ, ਮੇਰੀ ਵਾਈਫ, ਮੇਰਾ ਬ੍ਰਦਰ, ਮੈਨੂੰ ਸਾਰੇ ਬਹੁਤ ਸਪੋਰਟ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਲੋਕ ਕਿੱਧਰ ਕਿੱਧਰ ਖਰਚਾ ਕਰ ਰਹੇ ਆ, ਕਿੱਥੇ ਕਿੱਥੇ ਪੈਸੇ ਲਗਾ ਰਹੇ ਆ, ਪਰ ਕਿ ਉਹਨਾਂ ਨੂੰ ਪਤਾ ਚਲੋ ਚੰਗੇ ਪਾਸੇ ਹੀ ਲਗਾ ਰਿਹਾ।
ਹੂੰ ਜੀ। ਹੂੰ
ਤਾਂ ਮੇਰੀ ਫੈਮਿਲੀ ਸਪੋਰਟ ਮੈਨੂੰ ਬਹੁਤ ਆ।
ਹੂੰ
ਮੇਰੀ ਵਾਈਫ ਵੀ ਬਹੁਤ ਸਪੋਰਟਿਵ ਆ, ਮੇਰੇ ਮਦਰ ਫਾਦਰ, ਮੇਰਾ ਬ੍ਰਦਰ ਉਹ ਵੀ ਆਰਮੀ ਦੇ ਵਿੱਚ ਆ, ਉਹ ਵੀ ਮੈਨੂੰ ਬਹੁਤ ਸਪੋਰਟ ਕਰਦੇ ਨੇ।
ਹੂੰ ਹੂੰ
ਮਤਲਬ ਸਾਰੇ ਮੈਨੂੰ ਸਪੋਰਟਿਵ, ਇਸ ਲਈ ਮੈਂ ਇਹ ਗੇਮ ਅੱਗੇ ਕਰ ਰਿਹਾ।
ਅੱਗੇ ਕਰ ਰਹੇ ਹੋ।
ਜੀ ਜੀ।
ਹਾਂ, ਬੋਡੀ ਬਿਲਡਿੰਗ ਜਿਵੇਂ ਤੁਸੀਂ ਸਰੀਰ ਬਣਾਇਆ ਬਈ, ਕਿੰਨਾ ਸਮਾਂ ਲੱਗ ਜਾਂਦਾ ਜੇ ਚੰਗਾ ਸਰੀਰ ਬਣਾਉਣਾ ਹੋਵੇ ਬੰਦੇ ਨੂੰ?
ਦੇਖੋ ਜੀ, ਇਹ ਤਾਂ ਤਪੱਸਿਆ ਇੱਕ, ਮਤਲਬ ਕਈ ਕਈ ਸਾਲ ਵੇਟ ਕਰਨੀ ਪੈਂਦੀ ਹੈ ਬੰਦੇ ਨੂੰ।
ਹੂੰ
ਜਿਵੇਂ ਕਿ ਹੁਣ ਮੈਨੂੰ 5 ਸਾਲ ਹੋ ਗਏ ਤੇ ਹਜੇ ਵੀ ਮੈਂ ਮੇਰੇ ਟਾਰਗੇਟ ਤੋਂ 15-16 ਕਿਲੋ ਪਿੱਛੇ ਆ, ਮੈਂ ਬੋਡੀ weight ਜਿਹੜਾ ਗੇਨ ਕਰਨਾ ਹੈ।
ਠੀਕ ਹੈ, ਪਿੱਛੇ ਹੋ ਹਾਲੇ, ਮਤਲਬ ਲੰਮਾ ਸਮਾਂ ਲੱਗਦਾ ਇਹਦੇ ਲਈ।
ਜੀ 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 ਜੀ। ਲੰਮਾ ਸਮਾਂ ਲੱਗਦਾ ਜੀ,
ਹੂੰ ਸਮੇਂ ਨਾਲ ਖਰਚਾ ਵੀ ਬਹੁਤ ਆਉਂਦਾ ਹੋਊ ਬਈ ਇਹਦੇ 'ਚ।
ਖਰਚਾ ਬਹੁਤ ਜ਼ਿਆਦਾ ਜੀ।
ਹੂੰ
ਜਿਵੇਂ ਕਿ ਹੁਣ ਇਹ ਮੈਂ ਜਿਵੇਂ ਕਹਿ ਦਿੰਦੇ ਆ ਕਿ ਜਿੱਡੀ ਵੱਡੀ ਗੱਡੀ ਉਨਾ ਜ਼ਿਆਦਾ ਖਰਚਾ। ਮੈਂ ਹੈਵੀ weight body builder ਹਾਂ ਤੇ ਮੇਰਾ 35 ਤੋਂ 40 ਹਜ਼ਾਰ ਰੁਪਏ ਮੰਥਲੀ ਨਾਰਮਲੀ ਖਰਚਾ ਹੈ।
ਹੂੰ ਓਕੇ,
ਜੇ ਮੈਂ ਕੰਪੀਟੀਸ਼ਨ ਕਰਨਾ ਤਾਂ ਉਹ ਖਰਚਾ 70 ਤੋਂ 75 ਹਜ਼ਾਰ ਤੱਕ ਵੀ ਜਾਂਦਾ ਹੈ।
ਨਾਰਮਲੀ ਖਰਚਾ ਮਹੀਨੇ ਦਾ?
ਜੀ ਜੀ ਜੀ।
ਹਾਂ, ਤੇ ਇਹ ਜਿਹੜਾ ਖਰਚਾ ਪੱਲਿਓਂ ਕਰਦੇ ਹੋ ਬਾਈ ਇਹ?
ਬਿਲਕੁਲ ਜੀ, ਇਹ ਪੱਲਿਓ ਗੱਲ।
ਅੱਛਾ, ਪੱਲਿਓਂ ਕਰਦੇ ਹੋ।
ਜੀ ਜੀ ਜੀ।
ਹਾਂ, ਤੇ ਤੁਹਾਡੀ ਤਨਖਾਹ ਤਾਂ ਇੰਨੀ ਹੋਣੀ ਨਹੀਂ ਕਿ ਹੈਗੀ ਇੰਨੀ?
ਨਹੀਂ, ਇੰਨੀ ਤਨਖਾਹ ਨਹੀਂ ਹੈਗੀ ਜੀ। ਇਹ ਕੀ ਆ, ਚਲੋ ਮੈਂ ਟ੍ਰੇਨਿੰਗਸ ਦਿੰਦਾ ਗਾ, ਮੇਰੇ ਕੋਲ ਸਪਾਂਸਰਸ਼ਿਪਸ ਵੀ ਨੇ ਆਨਲਾਈਨ ਟ੍ਰੇਨਿੰਗਸ ਵੀ ਦਿੰਦਾ ਗਾ ਮੈਂ, ਉਹਦੇ ਨਾਲ ਥੋੜ੍ਹਾ ਮੇਰਾ ਖਰਚਾ ਮੈਨੇਜ ਰਹਿੰਦਾ ਗਾ।
ਹਾਂ। ਹੂੰ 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 ਮਤਲਬ ਜਿੰਨਾ ਕੁ ਤੁਹਾਨੂੰ ਬਣਦਾ ਤੁਹਾਡੇ ਤੇ ਲੱਗ ਜਾਂਦਾ ਸਾਰਾ, ਇਦਾਂ ਹੀ ਹੈ ਕੰਮ ਸਾਰਾ।
ਜੀ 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 ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਅੱਛਾ, ਜਿਵੇਂ ਬਾਈ ਆਪਾਂ ਗੱਲ ਕੀਤੀ ਕਿ ਚੰਗਾ ਸਰੀਰ ਬਣਾਉਣਾ, ਉਹਦੇ ਲਈ ਖੁਰਾਕ ਤੇ ਖਰਚਾ ਆਉਂਦਾ, ਪਰ ਜਿਵੇਂ ਆਮ ਤੌਰ ਤੇ ਇਹ ਵੀ ਇੱਕ ਬਣੀ ਹੋਈ ਹੈ ਮਿੱਥ ਜਾਂ ਫੈਕਟ ਹੈ, ਕੀ ਹੈ ਤੁਸੀਂ ਦੱਸੋਗੇ ਕਿ ਜਿਹੜਾ ਸਰੀਰ ਹੈ ਚੰਗਾ ਉਹ ਬਿਨਾਂ ਟੀਕਿਆਂ ਤੋਂ, ਬਿਨਾਂ ਦਵਾਈਆਂ ਤੋਂ ਬਣਦਾ ਨਹੀਂ, ਬਣਦਾ ਉਹਦੇ ਨਾਲ ਕਿ ਨਹੀਂ ਬਣਦਾ ਬਾਈ?
ਨਹੀਂ ਦੇਖੋ ਜੀ, ਉਹ ਇੱਕ ਲੈਵਲ ਤੇ ਜਾ ਕੇ ਤੁਹਾਨੂੰ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਜਦ ਕਿ ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਦਾ ਕੀ ਸਿਸਟਮ ਹੈ ਕਿ ਜਿੰਮ ਆਉਣਾ ਪਹਿਲਾਂ ਉਹਨਾਂ ਨੂੰ ਪ੍ਰੋਟੀਨਸ ਦੇ ਡੱਬੇ ਚਾਹੀਦੇ ਆ, ਠੀਕ ਹੈ, ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਇੰਜੈਕਸ਼ਨਸ ਵੀ ਚਾਹੀਦੇ ਆ।
ਹੂੰ ਹੂੰ ਹੂੰ
ਉਹਨਾਂ ਨੂੰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਕਿ ਟੈਸਟਾ ਕੀ ਹੈ, ਡੈਕਾ ਕੀ ਆ।
ਹੂੰ
ਹਰੇਕ ਹੀ ਕਹਿੰਦਾ ਵੀ ਮੈਂ ਟੈਸਟਾ ਲਾਉਣਾ, ਮੈਂ ਡੈਕਾ ਲਾਉਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਨੁਕਸਾਨ ਕੀ ਆ।
ਜੀ। ਹੂੰ
ਇਹ ਚੀਜ਼ਾਂ ਜੇ ਤੁਸੀਂ ਇੱਕ ਅੱਛੇ ਕੋਚ ਦੇ ਅੰਡਰ ਰਹਿ ਕੇ ਯੂਜ਼ ਕਰਦੇ ਹੋ ਤਾਂ ਹੀ ਤੁਹਾਡੇ ਲਈ ਹੈਲਪਫੁਲ ਰਹਿਣਗੀਆਂ, ਨਹੀਂ ਤੁਹਾਡੇ ਲਈ ਬਹੁਤ ਜ਼ਿਆਦਾ ਹਾਰਮਫੁਲ ਨੇ ਇਹ।
ਹੂੰ ਹੂੰ
ਕਿਉਂਕਿ ਕੀ ਆ, ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਾਰਟਕਟਸ ਬਹੁਤ ਪਸੰਦ ਆ, ਕਿ ਹਰ ਇੱਕ ਨੂੰ ਸ਼ਾਰਟਕਟਸ ਪਸੰਦ ਆ।
ਜੀ, ਬਿਲਕੁਲ।
ਇਹ ਲੰਬਾ ਸਮਾਂ ਕੋਈ ਵੀ ਨਹੀਂ ਜਾਣਾ ਚਾਹੁੰਦਾ, ਪਰ ਇਹ ਚੀਜ਼ ਐਸੀ ਗੇਮ ਹੈ, ਇਹਦੇ ਲਈ ਟਾਈਮ ਲੱਗਦਾ, ਲੰਬਾ ਸਮਾਂ ਲੱਗਦਾ ਹੈ, ਕਿਉਂਕਿ ਮਸਲ ਨੂੰ ਮੈਚੁਰ ਹੋਣ ਲਈ ਸਮਾਂ ਲੱਗਦਾ ਹੈ।
ਹੂੰ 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 ਉਹਨਾਂ ਨੂੰ ਹੁੰਦਾ ਕਿ ਮਤਲਬ ਚੰਗਾ ਸਰੀਰ ਯਾਰ ਦੇਖਣ 'ਚ ਚੰਗਾ ਹੋਵੇ, ਹਨਾ, ਕੋਈ ਪਾਇਆ ਜਚਿਆ ਹੋਵੇ, ਕੁਝ ਵੀ ਪਾਉਂਦੇ ਆਪਾਂ, ਮਤਲਬ ਜਿਹੜਾ ਉਹ ਚੰਗਾ ਸਰੀਰ ਜਲਦੀ ਬਣਾਉਣ ਦੇ ਚੱਕਰ ਵਿੱਚ ਉਹਦਾ ਨੁਕਸਾਨ ਹੋ ਜਾਂਦਾ।
ਜੀ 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 ਬਿਲਕੁਲ ਬਿਲਕੁਲ। ਇਹ ਚੀਜ਼ਾਂ ਜਦੋਂ ਤੁਸੀਂ ਜਿਹੜੀ ਚੀਜ਼ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹਾਸਲ ਕਰਦੇ ਹਾਂ ਜੀ, ਉਹ ਥੋੜ੍ਹੇ ਸਮੇਂ ਲਈ ਹੀ ਹੁੰਦੀ ਹੈ।
ਹਾਂ। ਹੂੰ ਹੂੰ
ਜੇ ਤੁਸੀਂ ਉਸੇ ਨੂੰ ਲੰਬਾ ਸਮਾਂ ਮਿਹਨਤ ਕਰਕੇ ਬਣਾਓਗੇ ਤਾਂ ਉਹ ਲੰਬਾ ਸਮਾਂ ਟਿਕੂਗੀ ਜੀ।
ਹੂੰ ਠੀਕ ਹੈ। ਕੀ ਬਈ ਨੁਕਸਾਨ ਕੀ ਨੇ ਉਹਨਾਂ ਟੀਕਿਆਂ ਦਵਾਈਆਂ ਦੇ, ਕੀ ਨੁਕਸਾਨ ਹੈ?
ਇਹ ਜੀ ਤੁਹਾਡੀ ਕਿਡਨੀ, ਲੀਵਰ, ਹਾਰਟ ਲਈ ਬੜੇ ਉਹ ਨੇ, ਲੀਵਰ ਤੁਹਾਡਾ ਬਹੁਤ ਜਲਦੀ ਡੈਮੇਜ ਕਰਦੇ ਨੇ, ਤੁਹਾਡੇ ਇਹ ਕੀ ਕਹਿੰਦੇ ਆ ਉਹਨੂੰ, ਹਾਰਮੋਨਸ ਇਨਬੈਲੈਂਸ ਹੋ ਜਾਂਦੇ ਨੇ।
ਹੂੰ ਹੂੰ ਹੂੰ
ਕਿਉਂਕਿ ਕੀ ਆ ਕਿ ਇਹ ਇੱਕ ਏਜ ਹੁੰਦੀ ਹੈ, ਇੱਕ ਲੈਵਲ ਹੁੰਦਾ। ਜੇ ਤੁਸੀਂ ਜਨਰਲ ਫਿਟਨੈਸ ਲਈ ਕਰਨਾ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਜੇ ਤੁਸੀਂ ਇੱਕ ਕੰਪੀਟੀਸ਼ਨ ਕਰਨਾ ਗਾ, ਇੱਕ ਲੈਵਲ ਤੇ ਪਹੁੰਚਣਾ, ਫਿਰ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ।
ਹੂੰ
ਨਾਰਮਲ ਬੱਚਿਆਂ ਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈ।
ਮਤਲਬ ਜੇਕਰ ਤੁਸੀਂ ਪ੍ਰੋਫੈਸ਼ਨਲੀ ਉਹ ਕੰਮ ਕਰਨਾ ਫੇਰ ਤੁਸੀਂ ਚੱਲ ਜਾਊਗਾ ਕੰਮ।
ਜੀ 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 ਹਾਂ, ਫਿਰ ਤੁਹਾਨੂੰ ਇਹ ਚੀਜ਼ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਕੀ ਆ, ਇਹ ਕੰਪੀਟੀਸ਼ਨ ਤੁਸੀਂ ਕਰ ਸਕਦੇ ਹੋ ਪਰ ਜਿੱਤ ਨਹੀਂ ਸਕਦੇ ਉਸ ਦੇ ਬਿਨਾਂ, ਹੈ ਨਾ।
ਹੂੰ ਹੂੰ ਓਕੇ।
ਉਹਦੇ ਲਈ ਤੁਹਾਨੂੰ ਚੀਜ਼ਾਂ ਯੂਜ਼ ਹੀ ਕਰਨੀਆਂ ਹੀ ਪੈਣਗੀਆਂ ਜੇ ਤੁਸੀਂ ਪ੍ਰੋਫੈਸ਼ਨਲ ਬੋਡੀ ਬਿਲਡਿੰਗ ਕਰਦੇ ਹੋ, ਨਹੀਂ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ।
ਹੂੰ ਹੂੰ ਬੜੇ ਲੋਕ ਬਈ ਹੈਗੇ ਆ ਜਿਨ੍ਹਾਂ ਦੀ ਮਤਲਬ ਚੰਗੇ ਸਰੀਰ ਨੇ, ਤੁਹਾਡੇ ਤੋਂ ਵੀ ਤਕੜੇ ਤਕੜੇ ਨੇ, ਉਹ ਮਤਲਬ ਇਹ ਗੱਲ ਵੀ ਕਹਿੰਦੇ ਦੇਖਿਆ ਆਪਾਂ ਕਿ ਸਾਡਾ ਸਾਰਾ ਕੁਝ ਨੈਚੁਰਲ ਹੈ, ਅਸੀਂ ਕੋਈ ਟੀਕਾ ਨਹੀਂ ਲਾਇਆ, ਅਸੀਂ ਕੁਝ ਨਹੀਂ ਲਾਉਂਦੇ, ਇਦਾਂ ਦੀਆਂ ਗੱਲਾਂ ਉਹ ਹੈਗਾ ਪੋਸੀਬਲ?
ਦੇਖੋ ਜੀ, ਜਿਵੇਂ ਅੱਜ ਮੈਂ ਆ, ਜੇ ਤੁਸੀਂ ਅੱਜ ਮੇਰਾ ਟੈਸਟ ਕਰਵਾਓਗੇ ਤਾਂ ਮੇਰੇ ਚੋਂ ਸਾਰਾ ਕੁਝ ਹੀ ਨਿਕਲ ਆਉਣਾ।
ਹੂੰ ਹੂੰ ਹੂੰ
ਜੇ ਅੱਜ ਤੋਂ ਮੈਂ 3 ਮਹੀਨੇ ਬਾਅਦ ਇਹ ਟੈਸਟ ਕਰਵਾਉਂਗਾ, ਮੈਂ ਬਿਲਕੁਲ ਨੈਚੁਰਲ ਮਿਲਣਾ ਤੁਹਾਨੂੰ। ਮੈਂ ਵੀ ਅੱਜ ਮੈਂ ਯੂਜ਼ ਕਰਕੇ 3 ਮਹੀਨਿਆਂ ਬਾਅਦ ਤੁਹਾਨੂੰ ਕਹਿ ਦਾਂ ਇੱਥੇ ਕੈਮਰੇ ਸਾਹਮਣੇ ਆ ਕੇ ਕਿ ਬਾਈ ਜੀ ਮੇਰਾ ਟੈਸਟ ਕਰਵਾ ਲਓ, ਮੈਂ ਜਮਾਂ ਨੈਚੁਰਲ ਆ, ਉਹ ਸਾਰੇ ਨੈਚੁਰਲ ਹੀ ਮਿਲਣੇ ਆ।
ਠੀਕ ਹੈ। ਹੂੰ
ਸੋ ਇਹ ਕਹਿਣਾ ਸੌਖਾ ਜੀ, ਕਰਨਾ ਬਹੁਤ ਔਖਾ।
ਠੀਕ ਹੈ। ਹੂੰ
ਕਹਿਣ ਦੀਆਂ ਗੱਲਾਂ ਨੇ, ਲੋਕਾਂ ਨੂੰ ਅੱਜ ਕੱਲ੍ਹ ਬੇਵਕੂਫ ਬਣਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਨਵੇਂ ਬੱਚਿਆਂ ਨੂੰ ਕਿ ਐਂ ਹੋ ਜਾਂਦਾ, ਬਟ ਇੱਦਾਂ ਦਾ ਕੁਝ ਵੀ ਨਹੀਂ ਆ।
ਹੂੰ
ਜੇ ਤੁਸੀਂ ਉਸ ਲੈਵਲ ਦੀ ਬੋਡੀ ਬਣਾਉਣੀ ਆ, ਤੁਹਾਨੂੰ ਇਹ ਚੀਜ਼ਾਂ ਯੂਜ਼ ਕਰਨੀਆਂ ਪੈਣਗੀਆਂ।
ਹੂੰ ਹੂੰ ਹੂੰ
ਜੇ ਇੱਕ ਜਨਰਲ ਫਿਟਨੈਸ ਰੱਖਣੀ ਆ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ।
ਇਹਦੇ ਵਿੱਚ ਬਾਈ ਟ੍ਰੇਨਰ ਦਾ ਕਸੂਰ ਵੀ ਮੰਨਦੇ ਹੋ, ਜਿਹੜੇ ਨਵੇਂ ਨੌਜਵਾਨ ਆ ਉਹਨਾਂ ਨੂੰ ਆਉਣ ਸਾਰ ਡੱਬੇ ਦੇ ਦਿੰਦੇ ਆ ਹੁਣ ਸਰ, ਹਜੇ 15 ਦਿਨ ਹੋਏ ਨਹੀਂ ਹੁੰਦੇ ਬੰਦੇ ਨੂੰ ਜਿੰਮ ਆਉਂਦੇ ਨੂੰ, ਹਨਾ, ਉਹਨੂੰ ਡੱਬੇ ਦੇ ਦਿੰਦੇ ਆ, ਥੋੜ੍ਹੇ ਦਿਨਾਂ ਬਾਅਦ ਹੁੰਦਾ ਕਿ ਆਹ ਭਾਈ ਟੀਕਾ ਲਾ ਲਾ, ਆਹ ਗੋਲੀ ਖਾ ਲਿਆ ਕਰ।
ਹਾਂਜੀ ਹਾਂਜੀ ਹਾਂ ਜੀ ਜੀ ਜੀ
ਇਹ ਹੈ ਉਹਨਾਂ ਦਾ ਕਸੂਰ ਵੀ ਇੰਨੀ ਜਲਦੀ ਜਿਹੜਾ ਕਰ।
ਬਹੁਤ ਵੱਡਾ ਉਹਨਾਂ ਦੀ ਰੋਲ ਹੈ, ਸਭ ਤੋਂ ਵੱਡਾ ਉਹਨਾਂ ਦਾ ਰੋਲ ਹੈ, ਕਿਉਂਕਿ ਕੀ ਆ, ਅੱਜ ਸਪੋਜ਼ ਕਰੋ ਉਹਨਾਂ ਕੋਲ ਇੱਕ ਨਵਾਂ ਕਲਾਇੰਟ ਆਇਆ, ਉਹਨਾਂ ਨੇ ਕੀ ਕਰਨਾ, ਉਹਨੂੰ ਜਲਦੀ ਰਿਜ਼ਲਟ ਦੇਣ ਦੇ ਚੱਕਰ ਦੇ ਵਿੱਚ ਕਿ ਨਵੇਂ ਮੁੰਡੇ ਹੋਰ ਆਉਣਗੇ ਉਹਦੇ ਕੋਲ, ਉਹ ਚੀਜ਼ਾਂ ਉਹਨੂੰ ਦੇ ਦਿੰਦੇ ਆ।
ਹੂੰ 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 ਹੂੰ
ਉਹਨਾਂ ਨੂੰ ਕੀ ਆਪਣੇ ਪੈਸਿਆਂ ਤੱਕ ਮਤਲਬ ਆ, ਕਿਸੇ ਦੀ ਜਾਨ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ।
ਹੂੰ ਕਿਉਂਕਿ ਉਹਨਾਂ ਦਾ ਜਿਹੜਾ ਸਮਾਨ ਵਿਕੂਗਾ ਤੇ ਪੈਸੇ ਬਣਨਗੇ ਉਹਨਾਂ ਨੂੰ, ਹਨਾ।
ਉਹਨਾਂ ਨੂੰ ਫਿਰ ਉਹਨਾਂ ਦੀ ਮਸ਼ਹੂਰੀ ਹੁੰਦੀ ਹੈ ਜੀ ਉਹ।
ਹੂੰ
ਪਰ ਬੱਚਿਆਂ ਨੂੰ ਅੱਜ ਕੱਲ੍ਹ ਨਵਿਆਂ ਨੂੰ ਇਹ ਨਹੀਂ ਪਤਾ ਕਿ ਇਹ ਚੀਜ਼ਾਂ ਥੋੜ੍ਹੇ ਸਮੇਂ ਲਈ ਆ, ਤੁਸੀਂ ਇਹ ਜ਼ਿਆਦਾ ਯੂਜ਼ ਕਰੋਗੇ ਤੁਹਾਡੇ ਲਈ ਬਹੁਤ ਜ਼ਿਆਦਾ ਹਾਰਮਫੁਲ ਨੇ।
ਜਵਾਨੀ ਦੇ ਵਿੱਚ ਜਿਵੇਂ ਆਪਾਂ 18-19 ਸਾਲ ਦੀ ਉਮਰ ਹੁੰਦੀ ਹੈ, ਉਹ ਕਿੰਨੇ ਕੁ ਨੁਕਸਾਨ ਉਹਨਾਂ ਦਾ ਹੋ ਸਕਦਾ ਬਈ ਉਹ ਚੀਜ਼ਾਂ ਨਾਲ?
ਡਾਇਰੈਕਟ ਕਿਡਨੀ ਲੀਵਰ ਦੇ ਇਫੈਕਟ ਪੈਣਾ, ਕਿਉਂਕਿ ਕੀ ਹੈ ਜੀ, ਜਿਹੜੇ ਲੋਕਲ ਟ੍ਰੇਨਰਸ ਨੇ, ਜਿਹੜੇ ਬਿਨਾਂ ਸਰਟੀਫਿਕੇਸ਼ਨ ਤੋਂ, ਬਿਨਾਂ ਨੌਲੇਜ ਤੋਂ ਲੋਕਲ ਜਿੰਮਾਂ ਵਿੱਚ ਤੁਹਾਨੂੰ ਮਿਲਦੇ ਨੇ, ਇਹ ਕੀ ਇਹਨਾਂ ਨੂੰ ਸਿਰਫ ਆਪਣੇ ਪੈਸਿਆਂ ਤੱਕ ਮਤਲਬ ਆ, ਇਹਨਾਂ ਨੂੰ ਕੋਈ ਨੌਲੇਜ ਨਹੀਂ ਆ, ਠੀਕ ਆ।
ਹੂੰ ਜੀ। ਹੂੰ ਹੂੰ
ਇੱਦਾਂ ਹੀ ਜਿਵੇਂ ਹੁਣ ਕੋਈ ਨਵਾਂ ਮੁੰਡਾ ਜਿੰਮ ਆਇਆ, ਉਹਨੂੰ ਐਂ ਹੁੰਦਾ ਵੀ ਇਹ ਮੁੰਡਾ ਜਿੰਮ ਲਾਉਂਦਾ, ਇਹਨੂੰ ਬਹੁਤ ਨੌਲੇਜ ਹੋਣੀ ਆ, ਪਰ ਇੱਦਾਂ ਦਾ ਕੁਛ ਨਹੀਂ, ਕਿਸੇ ਕੋਲ ਕੋਈ ਸਰਟੀਫਿਕੇਸ਼ਨ ਨਹੀਂ ਆ।
ਹੂੰ
ਸਟੀਰੋਇਡ ਬਾਰੇ ਨੌਲੇਜ ਲੈਣ ਲਈ ਬਹੁਤ ਸਾਲ ਲੱਗ ਜਾਂਦੇ ਆ, ਬਹੁਤ ਜ਼ਿਆਦਾ ਸਟੱਡੀ ਹੈ ਇਹਦੇ ਤੇ, ਤੁਸੀਂ ਕਿਸੇ ਨੂੰ ਦੱਸ ਸਕਦੇ ਹੋ ਵੀ ਕਿਵੇਂ ਯੂਜ਼ ਹੁੰਦਾ ਹੈ, ਕਿੰਨੀ ਤੁਹਾਡੀ ਬੋਡੀ weight ਦੀ ਡੋਜ਼ ਆ, ਇਹਦੀਆਂ ਡੋਜ਼ਸ ਬਣਦੀਆਂ ਨੇ।
ਹੂੰ ਓਕੇ। ਹੂੰ
ਇਹ ਇੱਦਾਂ ਹੀ ਕਹਿੰਦੇ ਵੀ ਤੁਸੀਂ 2 ml ਲਾ ਲਓ, 1 ml ਲਾ ਲਓ, ਕਿਸੇ ਦਾ ਨਮਕ ਛਡਾ ਦਿੰਦੇ ਆ ਪਹਿਲਾਂ ਹੀ।
ਹੂੰ
ਇੱਥੇ ਮੈਨੂੰ ਇੱਕ ਮੁੰਡਾ ਆਪਣੇ ਲੋਕਲ ਜਿੰਮ ਦਾ ਮਿਲਿਆ ਸੀਗਾ, ਇਹ ਉਹਦੇ ਕੋਚ ਨੇ ਉਹਨੂੰ 45 ਡੇਜ਼ ਪਹਿਲਾਂ ਹੀ ਸਾਲਟ ਬੰਦ ਕਰਵਾ ਦਿੱਤਾ।
ਜੀ। ਓਕੇ।
ਤੇ ਉਹ ਤਾਂ ਮੈਨੂੰ ਚਲੋ ਕੁਦਰਤੀ ਮਿਲ ਗਿਆ, ਉਹਦੇ ਫਾਦਰ ਸਾਹਿਬ ਮੇਰੇ ਦੋਸਤ ਸੀਗੇ, ਕਿ ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਇਹ ਤਾਂ 2-3 ਦਿਨ ਪਹਿਲਾਂ ਸਾਲਟ ਘੱਟ ਕਰਦੇ ਜੇ ਕਰਨਾ ਵੀ ਇਹ ਜ਼ਰੂਰਤ ਹੋਵੇ ਤਾਂ, ਉਹ 45 ਡੇਜ਼ ਪਹਿਲਾਂ ਹੀ ਕਰਵਾ ਦਿੱਤਾ, ਤਾਂ ਉਹ ਕਦੋਂ ਵੀ ਉਹਨੂੰ ਕੁਛ ਵੀ ਹੋ ਸਕਦਾ ਹੈ ਜੀ।
ਹੂੰ ਹੂੰ
ਇਸ ਲਈ ਇਹ ਲੋਕਲ ਟ੍ਰੇਨਰਾਂ ਦੇ ਚੱਕਰ 'ਚ ਵਿੱਚ ਨਹੀਂ ਪੈਣਾ। ਇੱਕ ਵਾਰ ਅੱਛੇ ਪੈਸੇ ਖਰਚ ਕਰਕੇ ਇੱਕ ਅੱਛਾ ਟ੍ਰੇਨਰ ਹਾਇਰ ਕਰ ਲਓ, ਉਹ ਸਭ ਤੋਂ ਬੈਸਟ ਆ, ਕਿਉਂਕਿ ਪਹਿਲਾਂ ਤੁਹਾਨੂੰ ਨੌਲੇਜ ਹੋਣਾ ਜ਼ਰੂਰੀ ਹੈ, ਫਿਰ ਹੀ ਤੁਸੀਂ ਚੀਜ਼ 'ਚ ਅੱਗੇ ਵੱਧ ਸਕਦੇ ਹੋ, ਨਹੀਂ ਤਾਂ ਨਹੀਂ ਵੱਧ ਸਕਦੇ।
ਨਹੀਂ। ਹੂੰ ਹੂੰ ਇੱਕ ਬਈ ਇੱਕ ਚੀਜ਼ ਹੋਰ ਆ, ਜਿਵੇਂ ਆਪਾਂ ਦੇਖਦੇ ਹਾਂ ਅੱਜ ਤੋਂ ਜੇ ਆਪਾਂ ਥੋੜੇ ਸਾਲ ਪਿੱਛੇ ਚੱਲ ਜਾਈਏ, ਉਦੋਂ ਇੰਨਾ ਕਰੇਜ਼ ਨਹੀਂ ਸੀਗਾ ਬਾਡੀ ਬਿਲਡਿੰਗ ਦਾ। ਇਹ ਇੱਕਦਮ ਕਿਵੇਂ, ਜਿਵੇਂ ਹੁਣ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਲਗਭਗ ਹਰ ਕੋਈ ਰੀਲਾਂ ਪਾ ਰਿਹਾ, ਚੰਗਾ ਸਰੀਰ ਬਣਿਆ ਹੋਇਆ, ਮਤਲਬ ਇਹ ਇੱਕਦਮ ਕਰੇਜ਼ ਕਿਵੇਂ ਆਇਆ? ਮਤਲਬ ਕੁਝ ਸਮਾਂ ਪਹਿਲਾਂ ਤਾਂ ਹੈ ਨਹੀਂ ਸੀ ਬਿਲਕੁਲ ਇਹ।
ਇਹ ਸੋਸ਼ਲ ਮੀਡੀਆ ਕਾਰਨ ਹੀ ਹੋਇਆ ਜੀ।
ਹੂੰ
ਅੱਜ ਕੱਲ੍ਹ ਹਰੇਕ ਬੰਦਾ ਮੋਬਾਈਲ ਤੇ ਘੱਟੋ ਘੱਟ 2 ਤੋਂ 3 ਘੰਟੇ ਆਪਦੇ ਬਿਤਾਉਂਦਾ ਗਾ।
ਜੀ। ਹੂੰ
ਉਸੇ ਕਰਕੇ ਉਹ ਅੱਜ ਕੱਲ੍ਹ ਜਿਵੇਂ ਆਪਾਂ ਇਹ ਜਿਹੜੇ ਅੱਜ ਕੱਲ੍ਹ ਇੰਸਪੀਰੇਸ਼ਨ ਬਣ ਰਹੇ ਆ ਲੋਕਾਂ ਦੇ, ਹੈ ਨਾ, ਮੁੰਡੇ ਜਿਹੜੇ ਨਵੇਂ ਇਹ ਐਂ ਵੀਡੀਓ ਬਣਾਉਂਦੇ ਆ ਕਿ ਆਹ ਕਰ ਲਓ, ਕਰ ਲਓ, ਉਹਨਾਂ ਕਰਕੇ ਅੱਜ ਕੱਲ੍ਹ ਕਰੇਜ਼ ਬਹੁਤ ਜ਼ਿਆਦਾ ਵੱਧ ਗਿਆ।
ਹੂੰ ਹੂੰ
ਵੈਸੇ ਵੀ ਜਿੰਮ ਦਾ ਕਰੇਜ਼ I think ਪਿਛਲੇ 3-4 ਸਾਲਾਂ ਤੋਂ ਕੁਝ ਜ਼ਿਆਦਾ ਹੀ ਹੋ ਗਿਆ ਗਾ ਜੀ।
ਜ਼ਿਆਦਾ ਹੀ ਹੋ ਗਿਆ।
ਜੀ ਜੀ ਜੀ
ਹੂੰ ਤੁਹਾਡੀ ਆਪਾਂ ਬਈ ਹੁਣ ਅੱਗੇ ਗੱਲ ਕਰੀਏ, ਤੁਸੀਂ ਆਰਮੀ ਦੇ ਵਿੱਚ ਤਾਂ ਹੈਗੇ ਹੋ, ਤੇ ਕੀ ਕੀ ਇਸ ਤੋਂ ਇਲਾਵਾ ਤੁਸੀਂ ਕਿਹੜੇ ਕਿਹੜੇ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਜਾਂ ਤੁਸੀਂ ਕਿਹੜੀ ਕਿਹੜੀ ਅਚੀਵਮੈਂਟ ਇਹਦੇ ਵਿੱਚ ਕਰ ਚੁੱਕੇ ਹੋ ਹੁਣ ਤੱਕ?
ਜੀ ਮੈਂ ਇਹ ਮਿਸਟਰ ਨਾਰਥ ਇੰਡੀਆ ਇੱਕ ਵਾਰ ਤੇ 3 ਟਾਈਮ ਮਿਸਟਰ ਪੰਜਾਬ ਆ ਤੇ ਮਿਸਟਰ ਆਰਮੀ ਆ ਜੀ।
ਹੂੰ ਅੱਛਾ, ਠੀਕ ਹੈ।
ਜੀ ਜੀ
ਜਿਹੜਾ ਮਿਸਟਰ ਨਾਰਥ ਇੰਡੀਆ ਹੈ, ਉਹ ਕੀ ਕੰਪੀਟੀਸ਼ਨ ਸੀਗਾ ਤੇ ਕੀ ਤੁਸੀਂ ਉਹਦੇ ਵਿੱਚ ਮਤਲਬ ਹਾਸਲ ਹੂੰ
ਇਹ ਪਟਿਆਲਾ ਦੇ ਵਿੱਚ ਸੀਗਾ ਜੀ, ਤੇ ਜਿਹਦੇ ਵਿੱਚ ਮੈਂ ਸੈਕੰਡ ਪੋਜੀਸ਼ਨ ਹਾਸਲ ਕੀਤੀ ਸੀ ਜੀ।
ਸੈਕੰਡ ਪੋਜੀਸ਼ਨ ਕੀ?
ਜੀ ਜੀ 2024 ਦੇ ਵਿੱਚ ਅਪ੍ਰੈਲ ਦੇ ਵਿੱਚ ਹੋਇਆ ਸੀਗਾ ਜੀ।
ਕੀ ਪਰਫਾਰਮ ਕਰਨਾ ਹੁੰਦਾ ਉੱਥੇ, ਕੀ ਕਰਨਾ ਹੁੰਦਾ?
ਇਹ ਜੀ ਸਟੇਜ ਤੇ ਆਪਾਂ ਬਾਡੀ ਆਪਣੀ ਸ਼ੋਅ ਕਰਨੀ ਹੁੰਦੀ, ਉੱਥੇ ਪੋਜ਼ਿੰਗ ਹੁੰਦੀ ਹੈਗੀ, ਜੱਜਸ ਬੈਠਦੇ ਹੈਗੇ 5 ਤੋਂ 6 ਅੱਗੇ, ਤੇ ਉਹ ਤੁਹਾਡੀ ਬਾਡੀ ਨੂੰ ਜੱਜ ਕਰਦੇ ਆ ਕਿ ਇਹਦੇ ਵਿੱਚ ਤੁਹਾਡੇ ਮਸਲ ਸ਼ਾਰਪ ਕਿੰਨੇ ਆ, ਹੈਵੀ ਕਿੰਨਾ ਦਿਸ ਰਿਹਾ ਬੰਦਾ, ਡਰਾਈ ਕਿੰਨੀ ਆ ਬਾਡੀ, ਉਹ ਸਾਰੇ ਚੀਜ਼ਾਂ ਨੂੰ ਇਨਕਲੂਡ ਕਰਕੇ ਤੁਹਾਡੇ ਨੰਬਰਸ ਲੱਗਦੇ ਆ, ਉਹਦੇ ਕਾਰਨ ਤੁਹਾਡਾ ਰਿਜ਼ਲਟ ਬਣਦਾ।
ਹੂੰ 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 ਹੂੰ
ਫਸਟ, ਸੈਕਿੰਡ, ਥਰਡ, ਫਿਫਥ ਤੱਕ ਇਹਦੇ ਵਿੱਚ ਪੋਜੀਸ਼ਨ ਹੁੰਦੀ।
ਹੂੰ। ਕਿੰਨੇ ਉਹਦੇ ਵਿੱਚ ਸੀਗੇ ਪਾਰਟੀਸਿਪੈਂਟ?
ਇਹ 7 ਜਣੇ ਸੀਗੇ ਜੀ। ਮੈਂ ਸੁਪਰ ਹੈਵੀ bodybuilding ਕਰਦਾ ਗਾ, ਤੇ ਜਿਹੜਾ ਸਭ ਤੋਂ ਹੈਵੀ weight ਹੁੰਦਾ ਉਹਦੇ ਵਿੱਚ ਖੇਡਦਾ ਗਾ, ਉਹਦੇ ਵਿੱਚ 7 ਲੋਕ ਸੀਗੇ, ਮੈਂ ਸੈਕਿੰਡ ਆਇਆ ਸੀਗਾ ਜੀ।
7 ਜਾਣੇ ਸੀਗੇ। ਓਕੇ, ਸੈਕਿੰਡ ਆਏ। ਹਾਂ, ਤੇ ਮਿਸਟਰ ਪੰਜਾਬ ਬਾਈ ਕਿੰਨੀ ਵਾਰ, 3 ਵਾਰ ਰਹੇ ਹੋ?
3 ਵਾਰ ਮਿਸਟਰ ਪੰਜਾਬ ਬਣਿਆ, ਜਿਹਦੇ ਵਿੱਚ ਮੈਂ ਸਭ ਤੋਂ ਫਸਟ ਟਾਈਮ ਇਹ ਜਲੰਧਰ ਸੀਗਾ ਜੀ, NPC mister Punjab, ਜਿਹਦੇ ਵਿੱਚ ਮੈਂ ਗੋਲਡ ਮੈਡਲ ਸੀਗਾ ਮੇਰਾ।
ਹਾਂ। ਹੂੰ ਹੂੰ ਹੂੰ
ਉਸ ਤੋਂ ਬਾਅਦ ਜੀ ਇਹ ਪਟਿਆਲਾ 'ਚ ਹੀ ਖੇਡਿਆ ਸੀਗਾ ਮੈਂ, ਉੱਥੇ ਵੀ ਮੇਰਾ ਇੱਕ ਸਿਲਵਰ ਸੀਗਾ।
ਹੂੰ ਹੂੰ
ਫਿਰ ਇਹ ਆਪਣੇ ਅੰਮ੍ਰਿਤਸਰ ਵਿਖੇ ਖੇਡਿਆ ਜੀ ਮੈਂ, ਇਹ ਅੰਮ੍ਰਿਤਸਰ ਵੀ ਮੈਂ ਸੈਕਿੰਡ ਸੀ ਜੀ।
ਸੈਕਿੰਡ ਸੀਗੇ। ਉਹ ਮਤਲਬ ਕਿਹੜੇ ਕਿਹੜੇ ਈਅਰ ਦੇ ਵਿੱਚ ਹੋਇਆ ਸੀਗਾ ਇਹ?
ਇਹ ਸਾਰੇ ਮੈਂ 2024 'ਚ ਹੀ ਖੇਡੇ ਆ ਜੀ।
ਤਿੰਨੇ 2024 ਦੇ ਵਿੱਚ।
ਜੀ ਜੀ ਜੀ
ਠੀਕ ਹੈ ਬਈ। ਕੀ ਇੱਕ ਚੀਜ਼ ਹੋਰ ਆ, ਲੋਕਾਂ ਦੇ ਮਨ 'ਚ ਸਵਾਲ ਆਊਗਾ ਕਿ ਜਿਹੜਾ ਮੰਨ ਲਓ ਮਿਸਟਰ ਪੰਜਾਬ ਬਣ ਗਿਆ, ਮਤਲਬ ਪੰਜਾਬ ਦੇ ਵਿੱਚ ਹਨਾ ਸਭ ਤੋਂ ਪਹਿਲਾਂ, ਉਹ ਬੰਦੇ ਨੂੰ ਕੀ ਮਿਲਦਾ ਜਾਂ ਕੀ ਦਿੰਦੇ ਨੇ ਬਾਈ ਜਦੋਂ ਬੰਦਾ ਮਿਸਟਰ ਪੰਜਾਬ ਬਣ ਜਾਂਦਾ?
ਜੀ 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 ਜੀ। ਉਹ ਇੱਕ ਜੀ ਬਸ ਇੱਕ ਬਹੁਤ ਹੀ ਛੋਟੀ ਜਿਹੀ ਅਮਾਉਂਟ ਦਿੰਦੇ ਆ ਤੁਹਾਨੂੰ, ਜਿਵੇਂ ਕਿ ਕਿਤੇ 5000 ਹੁੰਦਾ, ਕਿਤੇ 7000 ਹੁੰਦਾ, ਕਿਤੇ 4000 ਹੁੰਦਾ, ਇੰਨੀ ਕੁ ਅਮਾਉਂਟ ਦਿੰਦੇ ਆ, ਜਿਹਦੇ ਵਿੱਚ ਕਿ ਜੇ ਤੁਸੀਂ ਉਹ ਕੰਪੀਟੀਸ਼ਨ ਦੀ ਤਿਆਰੀ ਕਰਨੀ ਤੁਹਾਨੂੰ ਘੱਟੋ ਘੱਟ ਮਿਨੀਮਮ ਲੱਖ ਰੁਪਏ ਚਾਹੀਦਾ ਇੱਕ ਕੰਪੀਟੀਸ਼ਨ ਦੀ ਤਿਆਰੀ ਲਈ।
ਹਾਂ। ਹੂੰ ਹੂੰ। ਠੀਕ ਹੈ। ਹਾਂ,
ਇੱਕ ਜੇ ਅੱਛੀ ਬਾਡੀ ਤੁਸੀਂ ਸਟੇਜ ਤੇ ਸ਼ੋਅ ਕਰਨੀ ਹੈ, ਉਹਦੇ ਲਈ ਤੁਹਾਨੂੰ ਘੱਟੋ ਘੱਟ 1 ਲੱਖ ਰੁਪਏ ਚਾਹੀਦਾ ਗਾ।
ਲੱਖ ਰੁਪਈਆ।
ਹਾਂ, ਫਿਰ ਤੁਸੀਂ ਜਾ ਕੇ ਉੱਥੇ ਸ਼ੋਅ ਕਰ ਸਕਦੇ ਹੋ ਤੇ ਉਹਦਾ ਤੁਹਾਨੂੰ ਪ੍ਰਾਈਜ਼ ਮਿਲਣਾ 5000 ਰੁਪਏ।
ਹੂੰ।
ਬਸ ਇੱਕ ਸੈਟਿਸਫੈਕਸ਼ਨ ਲਈ ਖੇਡ ਰਹੇ ਹਾਂ ਆਪਾਂ, ਪੈਸੇ ਪੂਸੇ ਨਹੀਂ ਹੈਗੇ ਜੀ ਇਹਦੇ ਜੀ।
ਪੈਸੇ ਪੂਸੇ ਹੈ ਨੀ ਗੇ।
ਪੈਸੇ ਹੈਗੇ ਆਗੇ ਜੇ ਤੁਸੀਂ ਇੱਕ ਅੱਛੇ ਲੈਵਲ ਤੇ ਜਾ ਕੇ ਇੱਕ ਵਧੀਆ ਟ੍ਰੇਨਰ ਬਣਦੇ ਹੋ, ਕੋਚ ਬਣਦੇ ਹੋ, ਉੱਥੇ ਤੁਹਾਨੂੰ ਇਨਕਮ ਮਿਲਣੀ ਹੈ, ਵਧੀਆ ਸਪਾਂਸਰਸ਼ਿਪ ਮਿਲਣਗੀਆਂ।
ਹਾਂ। ਹੂੰ ਹੂੰ
ਪਰ ਜੇ ਆਪਾਂ ਇੱਦਾਂ ਕੰਪੀਟੀਸ਼ਨ, ਲੋਕਲ ਕੰਪੀਟੀਸ਼ਨ ਦੇ ਵਿੱਚ ਦੇਖੀਏ ਤਾਂ ਉੱਥੇ ਪੈਸੇ ਨਹੀਂ ਹੈਗੇ ਜੀ, ਨਹੀਂ ਹੈਗੇ।
ਹੂੰ। ਉਹ ਤੇ ਨਹੀਂ ਗੇ। ਤੇ ਮਿਸਟਰ ਨਾਰਥ ਇੰਡੀਆ ਵਿੱਚ ਬਈ?
ਉੱਥੇ ਵੀ ਇੰਨੀ ਹੈ ਜੀ।
ਉੱਥੇ ਵੀ ਇਹੀ ਹੈ।
ਹਾਂਜੀ, 5000, 7000, 4000।
ਠੀਕ ਹੈ, ਉਹਦੇ ਲਈ ਬੰਦਾ ਮੰਨ ਲਓ ਲੰਮਾ ਸਮਾਂ ਮਿਹਨਤ ਕਰਦਾ, ਪੈਸਾ ਫੂਕਦਾ ਤੇ ਮਿਲਦਾ ਉਹਨੂੰ ਇਹ ਕੁਝ ਹੈ।
ਬਿਲਕੁਲ ਬਿਲਕੁਲ ਜੀ, ਮਿਲਦਾ ਹੀ
ਉਹ ਤਾਂ ਬਸ ਇੱਕ ਐਂ ਹੈ ਕਿ ਅਵਾਰਡ ਮਿਲ ਗਿਆ ਹਨਾ, ਕਿ ਐਪਰੀਸੀਏਸ਼ਨ ਹੈ ਚੰਗੀ।
ਜੀ। ਹਾਂ, ਅਵਾਰਡ ਹੈ, ਬਿਲਕੁਲ ਬਿਲਕੁਲ ਜੀ।
ਹਾਂ।
ਜੀ
ਅੱਛਾ ਬਈ, ਜਿਵੇਂ ਤੁਸੀਂ ਇੰਡੀਆ ਦੇ ਵਿੱਚ ਤਾਂ ਚਲੋ ਪੰਜਾਬ ਤੱਕ ਕਰ ਹੀ ਰਹੇ ਹੋ, ਤੁਸੀਂ ਮਤਲਬ ਵਿਦੇਸ਼ ਵਿੱਚ ਵੱਲ ਟਰਾਈ ਕਰ ਸਕਦੇ ਹੋ ਜਾਂ ਕੀਤਾ ਕਦੇ?
ਜੀ। ਮੈਂ ਇਹ ਹੁਣ ਤਿਆਰੀ ਕਰ ਰਿਹਾ ਮਿਸਟਰ ਵਰਲਡ ਦੀ।
ਹੂੰ
ਇਹ I think September October ਚ ਟ੍ਰਾਇਲਸ ਹੋਣਗੇ ਉਹਦੇ, ਉਹਦੀ ਤਿਆਰੀ ਕਰ ਰਿਹਾ ਹੈਗਾ ਮੈਂ, ਤੇ ਉਹ ਮਾਲਦੀਵਸ ਦੇ ਵਿੱਚ ਜਾਣਾ ਸੀ ਖੇਡਣ, ਉਹਦੀ ਤਿਆਰੀ ਕਰ ਰਿਹਾ ਜੀ।
ਹੂੰ ਹੂੰ ਹੂੰ। ਅੱਛਾ, ਮਾਲਦੀਵ ਦਾ ਉਹਦੀ ਤਿਆਰੀ ਕਰ ਰਹੇ ਹੋ।
ਜੀ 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 ਜੀ
ਠੀਕ ਹੈ। ਤੇ ਤੁਹਾਡੇ ਤੋਂ ਇਲਾਵਾ ਕੋਈ ਤੁਹਾਡੇ ਤੋਂ ਤੁਹਾਨੂੰ ਕਦੇ ਕਿਸੇ ਨੇ ਇਹ, ਜਿਵੇਂ ਆਪਾਂ ਅਕਸਰ ਹੁੰਦਾ ਪਿੰਡਾਂ ਦੇ ਵਿੱਚ ਆਪਣੇ ਹਨਾ, ਤੁਸੀਂ ਵੀ ਪਿੰਡ ਤੋਂ ਹੀ ਹੋ, ਕਹਿੰਦੇ ਕਿ ਯਾਰ ਕਿਹੜੇ ਕੰਮੀ ਪਿਆ, ਜਿਵੇਂ ਅਕਸਰ ਕਹਿੰਦੇ ਆ ਨਾ ਵੀ ਕੀ ਐਵੇਂ ਮੱਥਾ ਮਾਰੀ ਜਾਂਦਾ, ਇਦਾਂ ਦੇ ਹੈਗੇ ਲੋਕ, ਕਿਹਾ ਕਿਸੇ ਨੇ?
ਜੀ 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 ਜੀ। ਹਾਂਜੀ ਹਾਂਜੀ ਜੀ ਜੀ। ਬਹੁਤ ਲੋਕ ਮਿਲਦੇ ਆ ਜੀ ਇਦਾਂ ਦੇ ਕਿ ਇੰਨਾ ਤੂੰ ਖਰਚਾ ਕਰ ਰਿਹਾ ਗਾ, ਕੀ ਮਿਲਦਾ, ਮਤਲਬ ਇਸ ਬਾਅਦ ਚ ਤੇਰੇ ਗੋਡੇ ਦੁਖਣਗੇ, ਤੇਰੇ ਮੋਢੇ ਦੁਖਣਗੇ।
ਹਾਂ ਹਾਂ ਹਾਂ।
ਇਹ ਚੀਜ਼ਾਂ ਜੀ ਆਪਾਂ ਇਹਨਾਂ ਚੀਜ਼ਾਂ ਤੋਂ ਬਹੁਤ ਉੱਪਰ ਉੱਠ ਚੁੱਕੇ ਹਾਂ, ਕਿਉਂਕਿ ਕੀ ਆ, ਜੇ ਤੁਸੀਂ ਆਪਦਾ ਗੋਲ ਹਾਸਿਲ ਕਰਨਾ ਤਾਂ ਤੁਹਾਡਾ ਫੋਕਸ ਆਪਦੇ ਗੋਲ ਤੇ ਹੀ ਹੋਣਾ ਚਾਹੀਦਾ, ਲੈਫਟ ਰਾਈਟ ਦੀਆਂ ਗੱਲਾਂ ਤੇ ਧਿਆਨ ਨਹੀਂ ਦੇਣਾ।
ਹੂੰ ਹੂੰ ਹੂੰ
ਇਸ ਲਈ ਮੈਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦਾ, ਮੇਰੇ ਗੋਲ ਤੇ ਹੀ ਮੇਰਾ ਫੋਕਸ ਆ ਜੀ।
ਹੂੰ ਹੂੰ।
ਜੀ ਬਹੁਤ ਆ ਜੀ, ਬਹੁਤ ਆ।
ਇਹ ਸਲਾਉਣ ਵਾਲੇ ਵੀ ਹੈਗੇ ਆ ਬੰਦੇ?
ਸਾਡੇ ਪਿੰਡੋਂ ਵੀ ਮੇਰੇ ਬਹੁਤ ਯਾਰ ਦੋਸਤ ਨੇ, ਵੱਡੇ ਵੀ ਨੇ, ਮਤਲਬ ਮੇਰੇ ਸਰਕਲ ਦੇ ਵਿੱਚ, ਮਤਲਬ ਇਹ ਮੇਰੇ ਜਿਹੜੇ ਕੋਚ ਨੇ ਉਹ ਮੇਰੇ ਬਹੁਤ ਹੈਲਪ ਕਰਦੇ ਨੇ ਮੇਰੀ, ਕਿਉਂਕਿ ਉਹਨਾਂ ਨੇ ਉਹ ਮੇਰੇ ਐਜ਼ ਏ ਬ੍ਰਦਰ ਮੈਨੂੰ ਹੈਂਡਲ ਕਰਦੇ ਨੇ, ਐਜ਼ ਏ ਕਲਾਇੰਟ ਬਿਲਕੁਲ ਨਹੀਂ ਕਰਦੇ।
ਜੀ। ਹੂੰ
ਬਹੁਤ ਹੀ ਸਾਡਾ ਅੱਛਾ ਰਿਲੇਸ਼ਨ ਹੈਗਾ ਪਿਛਲੇ 4-5 ਸਾਲ ਤੋਂ, ਉਹਨਾਂ ਦੇ ਅੰਡਰ ਹੀ ਮੈਂ ਟ੍ਰੇਨਿੰਗ ਕਰ ਰਿਹਾ।
ਅੱਛਾ, ਇੱਕ ਬਈ ਹੋਰ ਪ੍ਰਚਲਿਤ ਗੱਲ ਆ ਜਿਹੜੀ ਸਮਾਜ ਦੇ ਵਿੱਚ ਕਿ ਜਿਹੜੇ ਬੋਡੀ ਬਿਲਡਰ ਹੁੰਦੇ ਨੇ, ਚੰਗਾ ਸਰੀਰ ਹੁੰਦਾ, ਉਹਨਾਂ ਦੀ ਜਿਹੜੀ ਲਾਈਫ ਆ ਜਾਂ ਉਮਰ ਆ ਉਹ ਬਹੁਤ ਘੱਟ ਹੁੰਦੀ ਆ। ਅਕਸਰ ਆਪਾਂ ਦੇਖਦੇ ਹਾਂ ਕਿ ਸਰੀਰ ਪੂਰਾ ਤਕੜਾ ਹੁੰਦਾ, ਬੰਦੇ ਦੀ ਮੌਤ ਬਹੁਤ ਜਲਦੀ ਹੁੰਦੀ ਹੈ, ਉਹਦਾ ਕੀ ਕਾਰਨ ਹੈ ਬਾਈ?
ਨਹੀਂ ਦੇਖੋ ਜੀ, ਇਹ ਮੌਤ ਤਾਂ ਅੱਜ ਕੱਲ੍ਹ ਪਤਾ ਨਹੀਂ ਕਦੋਂ ਕਿਹਦੀ ਹੋ ਜਾਵੇ, ਹੈ ਨਾ।
ਉਹਦਾ ਨਹੀਂ ਪਤਾ ਬਿਲਕੁਲ, ਹਾਂ।
ਪਰ ਕੀ ਇਹ ਗੱਲਾਂ ਹੁਣ ਜੇ ਇੱਕ ਮੈਂ ਬੋਡੀ ਬਿਲਡਰ ਹਾਂ ਇੱਕ, ਤੇ ਇੱਕ ਨਾਰਮਲ ਲੋਕ ਆ, ਜੇ ਸਾਡੇ ਪਿੰਡ ਦੇ ਵਿੱਚ ਮੰਨ ਲਓ 1500 ਲੋਕ ਰਹਿੰਦੇ ਆ, ਜੇ ਮੈਂ ਸਪੋਜ਼ ਕਰੋ ਮੈਂ ਮਰਦਾ ਜੀ, ਠੀਕ ਹੈ, ਮੈਂ ਇੱਕ ਅਲੱਗ, ਮੇਰੀ ਜਿਹੜੀ ਦਿੱਖ ਆ ਮੇਰੀ ਅਲੱਗ ਆ ਲੋਕਾਂ ਦੇ ਵਿੱਚ, ਉਹ ਮੇਰੇ ਨਾਲ ਬੋਡੀ ਬਿਲਡਿੰਗ ਜੁੜੀ ਹੋਈ ਆ, ਹੈ ਠੀਕ ਹੈ, ਉਹਦੇ ਵਿੱਚ ਉਹ ਚੀਜ਼ ਬਦਨਾਮ ਹੋ ਜਾਂਦੀ ਹੈ ਕਿ ਇਹ ਬੰਦਾ ਉਮਰ ਤੋਂ ਪਹਿਲਾਂ ਮਰ ਗਿਆ।
ਹੂੰ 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 ਹੂੰ
ਜੇ ਕੋਈ ਨਾਰਮਲ ਬੰਦਾ ਮਰਦਾ, ਉਹਨੂੰ ਕਹਿੰਦੇ ਹਾਰਟ ਅਟੈਕ ਹੋ ਗਿਆ, ਉਹ ਹੋ ਗਿਆ, ਉਹ ਆਪਾਂ ਉਹਨੂੰ ਉਹਦੇ ਤੇ ਆਪਾਂ ਗੌਰ ਨਹੀਂ ਕਰਦੇ।
ਹਾਂ। ਉਹਦਾ ਕਾਰਨ ਇਹ ਵੀ ਮੰਨਦੇ ਕਿ ਜਿਹੜੇ ਟੀਕੇ ਆ ਜਾਂ ਦਵਾਈਆਂ ਇਹ ਅਸਰ ਕਰਦੀਆਂ ਨੇ ਬਹੁਤ ਸਰੀਰ ਤੇ ਖਰਾਬ।
ਨਹੀਂ ਜੀ, ਦੇਖੋ ਜੇ ਤੁਸੀਂ ਇੱਕ ਅੱਛੇ ਕੋਚ ਦੇ ਅੰਡਰ ਟ੍ਰੇਨਿੰਗ ਕਰਦੇ ਹੋ, ਇਹਨਾਂ ਚੀਜ਼ਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ।
ਠੀਕ ਹੈ।
ਕਿਤੇ ਨਾ ਕਿਤੇ ਥੋੜਾ ਬਹੁਤ ਹੈਗਾ, ਪਰ ਜੇ ਤੁਸੀਂ ਕੋਚ ਦੇ ਅੰਡਰ ਹੋ ਉਹ ਚੀਜ਼ਾਂ ਤੁਹਾਨੂੰ, ਕਿਉਂਕਿ ਆਪਾਂ ਟਾਈਮ ਟੂ ਟਾਈਮ ਇਹਨੂੰ PCT ਕਹਿੰਦੇ ਹਾਂ ਕਿ ਪੋਸਟ ਸਾਈਕਲ ਥੈਰੇਪੀ ਹੁੰਦੀ ਹੈ ਇੱਕ, ਉਹਦੇ ਨਾਲ ਤੁਸੀਂ ਇਹਨੂੰ ਵਾਸ਼ ਕਰ ਦਿੰਦੇ ਹੋ, ਉਹ ਤੁਹਾਡੀ ਬਾਡੀ 'ਚ ਆਊਟ ਹੋ ਜਾਂਦਾ ਗਾ।
ਹੂੰ ਹੂੰ
ਬਟ ਇਹ ਮੈਂ ਵਾਰ-ਵਾਰ ਇਹ ਇਸ ਲਈ ਕਹਿ ਰਿਹਾ ਕਿ ਇੱਕ ਅੱਛੇ ਕੋਚ ਦੇ ਅੰਡਰ ਰਹਿ ਕੇ ਹੀ ਯੂਜ਼ ਕਰਨੀਆਂ ਚਾਹੀਦੀਆਂ, ਬਿਨਾਂ ਨੌਲੇਜ ਤੋਂ ਇਹ ਚੀਜ਼ਾਂ ਬਹੁਤ ਜ਼ਿਆਦਾ ਹਾਰਮਫੁਲ ਨੇ, ਇਹ ਚੀਜ਼ਾਂ ਤੁਹਾਡੀ ਮੌਤ ਦਾ ਕਾਰਨ ਵੀ ਬਣ ਸਕਦੀਆਂ।
ਹੂੰ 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 ਹੂੰ। ਇੱਦਾਂ ਦੇ ਬੰਦੇ ਵੀ ਹੈਗੇ ਆ ਬਾਈ ਜਿਹੜੇ ਮਤਲਬ ਕੋਈ ਮਾੜੀ ਸੰਗਤ ਦੇ ਵਿੱਚ ਹੋਣ, ਤੁਹਾਨੂੰ ਦੇਖ ਕੇ ਚੰਗੇ ਪਾਸੇ ਇੱਧਰਲੇ ਪਾਸੇ ਆਏ ਹੋਣ, ਹੈਗੇ ਆ?
ਜੀ ਜੀ, ਬਹੁਤ ਨੇ, ਬਹੁਤ ਨੇ। ਜਿਵੇਂ ਕਿ ਮੇਰੇ ਪਿੰਡ ਵਿੱਚ ਵੀ 2-3 ਮੁੰਡੇ ਨੇ ਜਿਨ੍ਹਾਂ ਨੂੰ ਮੈਂ, ਜਿਹੜੇ ਮੇਰੇ ਤੋਂ ਇੰਸਪਾਇਰਡ ਨੇ, ਤੇ ਆਪਣੇ ਮਤਲਬ ਜੈਤੋ ਦੇ ਵਿੱਚ ਵੀ ਬਹੁਤ ਮੁੰਡੇ ਨੇ ਜਿਹੜੇ ਮੇਰੇ ਨਾਲ ਮੇਰੇ ਕਲਾਇੰਟ ਵੀ ਨੇ ਕਿ ਮੈਂ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਗਾ, ਤਾਂ ਕਿ ਉਹ ਪਤਾ ਲੱਗਦਾ ਕਿ ਉਹ ਕਹਿੰਦੇ ਬਈ ਸਾਡੇ ਤੋਂ, ਕਿਉਂਕਿ ਨਸ਼ਾ ਜਿਹੜਾ ਬੰਦੇ ਦੀ ਸਟਰੈਂਥ ਖਾ ਜਾਂਦਾ, ਜਾਨ ਨਹੀਂ ਰਹਿੰਦੀ।
ਹੂੰ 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 ਹੂੰ
ਉਹਨਾਂ ਨੇ ਦੁਬਾਰਾ ਸਟਰੈਂਥ ਇੰਪਰੂਵ ਕਰਨ ਲਈ ਆਪ ਮੇਰੇ ਨਾਲ ਇਹ ਨਾਮ ਨਹੀਂ ਲੈ ਸਕਦਾ ਮੈਂ, ਚਲੋ ਜੋ ਮੁੰਡੇ ਆ ਮੈਂ ਉਹਨਾਂ ਦਾ ਮਤਲਬ ਕਰ ਰਿਹਾ ਇਸ ਟਾਈਮ ਟ੍ਰੀਟਮੈਂਟ ਚੱਲ ਰਿਹਾ।
ਹੂੰ। ਅੱਛਾ, ਵੀ ਜਿਹੜੇ ਮਤਲਬ ਨਸ਼ਾ ਕਰਦੇ ਸੀ ਬੰਦੇ ਉਹ ਵੀ ਸਰੀਰ ਚੰਗਾ ਬਣਾ ਸਕਦੇ ਆ ਜਾਂ ਅੰਦਰੋਂ ਸੈੱਟ ਹੋ ਸਕਦਾ ਸਾਰਾ ਕੁਝ, ਹੈਗੇ ਇਦਾਂ ਦੇ ਬੰਦੇ?
ਜੀ ਜੀ, ਬਣਾ ਸਕਦੇ, ਬਿਲਕੁਲ ਬਣਾ ਸਕਦੇ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੈਗੇ ਜੀ।
ਹਾਂ, ਕਿ ਮਤਲਬ ਚਲੋ ਆਪਾਂ ਨਾਮ ਤਾਂ ਨਹੀਂ ਲੈਂਦੇ ਵੀ ਕਿੰਨਾ ਖਤਰਨਾਕ ਕਿਹੜਾ ਨਸ਼ਾ ਹੈ, ਕੀ ਕਰਦੇ ਸੀ?
ਚਿੱਟੇ ਤੱਕ ਵਾਲੀ, ਚਿੱਟਾ ਸਭ ਤੋਂ ਇਸ ਟਾਈਮ ਟੌਪ ਤੇ ਆ, ਚਿੱਟੇ ਤੱਕ ਦੇ ਵਾਲੇ ਵੀ ਮੁੰਡੇ ਆਪਾਂ ਮੇਰੇ ਨਾਲ ਜੁੜੇ ਹੋਏ ਆ।
ਅੱਛਾ। ਹੂੰ। ਠੀਕ ਹੈ, ਚਿੱਟੇ ਵਾਲਾ ਬੰਦਾ ਵੀ ਜਿਹੜਾ ਬੋਡੀ ਬਿਲਡਿੰਗ ਨਾਲ ਜੁੜ ਗਿਆ।
ਜੀ ਜੀ ਜੀ, ਇਹ ਮਾਈਂਡ ਤੁਹਾਡਾ ਜੇ ਮਾਈਂਡ ਸਟਰੋਂਗ ਹੈ ਨਾ, ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ ਚਿੱਟਾ ਛੱਡਣਾ ਕੋਈ ਨਾਰਮਲ ਗੱਲ ਤਾਂ ਨਹੀਂ ਹੈਗੀ, ਪਰ ਤੁਸੀਂ ਛੱਡ ਸਕਦੇ ਹੋ, ਕਿਉਂਕਿ ਕੀ ਹੈ, ਜੇ ਤੁਸੀਂ ਤੁਹਾਡਾ ਮਾਈਂਡ ਸਟਰੋਂਗ ਆ ਨਾ, ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ ਹੂੰ ਹੂੰ
ਇਹ ਸਿਰਫ ਗੇਮ ਸਾਰੀ ਮਾਈਂਡ ਦੀ ਆ, ਸਰੀਰ ਨੂੰ ਤੋੜ ਲੱਗਦੀ ਆ, ਸਾਰਿਆਂ ਨੂੰ ਲੱਗਦੀ ਆ, ਪਰ ਕਿ ਹਰ ਇੱਕ ਚੀਜ਼ ਦਾ ਇਲਾਜ ਹੈਗਾ ਗਾ, ਜੇ ਬੰਦਾ ਚਾਹੇ ਤਾਂ ਕੁਝ ਵੀ ਕਰ ਸਕਦਾ ਜੀ, ਛੱਡ ਸਕਦਾ,
ਹੂੰ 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 ਹੂੰ। ਮਤਲਬ ਨਸ਼ੇ ਵਾਲਾ ਬੰਦਾ ਵੀ ਉਹ ਕਰ ਸਕਦਾ।
ਬਿਲਕੁਲ ਕਰ ਸਕਦਾ ਜੀ।
ਹਾਂ। ਅੱਛਾ ਬਈ, ਇੱਕ ਚੀਜ਼ ਹੋਰ ਆ, ਮੰਨ ਲਓ ਤੁਸੀਂ ਚਲੋ ਆਰਮੀ ਤਾਂ ਹੈਗੇ ਹੋ, ਵੈਸੇ ਸਰਕਾਰ ਦੇ ਵੱਲੋਂ ਕਿੰਨੇ ਕੁ ਉਪਰਾਲੇ ਜਾਂ ਕਿੰਨੇ ਕੁ ਕੰਮ ਕੀਤੇ ਜਾ ਰਹੇ ਆ ਇੱਦਾਂ ਦੇ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ?
ਜਿਸ ਹਿਸਾਬ ਨਾਲ ਜੀ ਬੋਡੀ ਬਿਲਡਿੰਗ ਮਹਿੰਗੀ ਗੇਮ ਆ ਨਾ, ਸਰਕਾਰ ਵੱਲੋਂ ਇਸ ਤੇ ਕੋਈ ਫੋਕਸ ਨਹੀਂ ਹੈ, ਕੋਈ ਵੀ ਧਿਆਨ ਨਹੀਂ ਹੈ, ਕਿਉਂਕਿ ਇਹ ਨਾ ਹੀ ਤਾਂ ਜਿਹੜੇ ਬੋਡੀ ਬਿਲਡਰਸ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵਿੱਚ ਹੈਗੀਆਂ ਨੇ।
ਹੂੰ ਹੂੰ
ਇੱਕ IBBF federation ਹੈਗੀ, ਉਹਦੇ ਨਾਲ ਜੇ ਤੁਸੀਂ ਉਹਦੇ ਥਰੂ ਮਿਸਟਰ ਇੰਡੀਆ ਖੇਡਦੇ ਹੋ ਤਾਂ ਤੁਹਾਨੂੰ ਜੌਬ ਮਿਲ ਜਾਂਦੀ ਆ। ਵੈਸੇ ਪੰਜਾਬ ਸਰਕਾਰ ਵੱਲੋਂ ਕੋਈ ਇੱਦਾਂ ਦਾ ਉਪਰਾਲਾ ਨਹੀਂ ਕੀਤਾ ਗਿਆ ਤਾਂ ਕਿ ਜੋ ਬੋਡੀ ਬਿਲਡਰਸ ਨਾਲ ਬੰਦੇ ਇੰਸਪਾਇਰ ਹੋ ਕੇ ਇਸ ਗੇਮ ਦੇ ਵਿੱਚ ਅੱਗੇ ਵੱਧ ਸਕਣ।
ਓਕੇ। ਹੂੰ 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 ਮਤਲਬ ਤੁਹਾਡੇ ਵਰਗੇ ਕਿੰਨੇ ਕੁ ਨੌਜਵਾਨ ਆ ਜਿਹੜੇ ਭਟਕ ਰਹੇ ਹਾਲੇ ਤੱਕ?
ਬਹੁਤ ਮੁੰਡੇ ਨਹੀਂ ਪੰਜਾਬ ਦੇ ਵਿੱਚ, ਤੁਸੀਂ ਕੰਪੀਟੀਸ਼ਨ ਹੁੰਦੇ ਆ ਜਿਹੜੇ, ਤੁਸੀਂ ਕਦੇ ਉਹਨਾਂ ਨੂੰ ਜਾਇਓ ਦੇਖਣ, ਇਹ 100 100 200 200 ਮੁੰਡਾ ਪਲੇ ਕਰਨ ਲਈ ਆਉਂਦਾ ਗਾ, ਬਟ ਕਿ ਉਹਨਾਂ ਲਈ ਉੱਥੇ ਕੈਸ਼ ਪ੍ਰਾਈਜ਼ ਕੁਛ ਵੀ ਨਹੀਂ ਹੁੰਦਾ, ਕਿਉਂਕਿ ਉਹ ਲੋਕਲ ਕੰਪੀਟੀਸ਼ਨਸ ਨੇ, ਹੈ ਨਾ।
ਅੱਛਾ। ਹੂੰ ਹੂੰ
ਜਿਹੜੇ ਵੱਡੇ ਲੈਵਲ ਦੇ ਵੀ ਉੱਥੇ ਵੀ ਇੰਨੇ ਜਿਹੜੀ ਕੈਸ਼ ਮਨੀ ਨਹੀਂ ਹੈਗੀ।
ਹੂੰ
ਤਾਂ ਕਿ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਪੰਜਾਬ ਸਰਕਾਰ ਨੂੰ ਵੀ ਕਿ ਇਹਨਾਂ ਵੱਲ ਵੀ ਸੋਚਿਆ ਜਾਵੇ, ਜਿਵੇਂ ਕਿ ਆਪਣੇ ਇਹ ਬਹੁਤ ਗੇਮਸ ਨੇ, ਉਹਨਾਂ ਨੂੰ ਪੰਜਾਬ ਸਰਕਾਰ ਉਹ ਕਰ ਰਹੀ ਹੈ, ਇੱਧਰ ਇਹਦੇ ਵੱਲ ਬੋਡੀ ਬਿਲਡਿੰਗ ਵੱਲ ਵੀ ਧਿਆਨ ਦਿੱਤਾ ਜਾਵੇ।
ਹੂੰ ਜੀ। ਨੌਕਰੀਆਂ ਵਗੈਰਾ ਨਹੀਂ ਮਿਲਦੀਆਂ ਉਹਨਾਂ ਨੂੰ, ਜਿਵੇਂ ਅਕਸਰ ਹੁੰਦਾ ਕਿ ਯਾਰ ਬੰਦਾ ਫਿੱਟ ਆ ਪੂਰਾ ਹਨਾ, ਵੀ ਇਹ ਤਾਂ ਨੌਕਰੀ ਲੱਗ ਜੂਗਾ।
ਨਹੀਂ ਨਹੀਂ ਜੀ, ਨਹੀਂ। ਜੀ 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 ਜੀ
ਆਮ ਤੌਰ ਤੇ ਇਹ ਵੀ ਗੱਲ ਹੁੰਦੀ ਹੈ ਕਿ ਇਹ ਤਾਂ ਬੰਦੇ ਸਰੀਰ ਵਧੀਆ ਤਾਂ ਨੌਕਰੀ ਲੱਗ ਜੂਗਾ, ਲੱਗ ਜਾਂਦੇ ਫਿਰ ਉਹ?
ਹਾਂਜੀ ਹਾਂਜੀ, ਲੱਗ ਜਾਂਦੇ ਹੀ, ਪਰ ਉਹ ਜੇ ਤੁਸੀਂ ਉਹ ਜਿਹੜੀ ਮੈਂ ਫੈਡਰੇਸ਼ਨ ਦੱਸੀ IBBF, ਉਹਦੇ ਥਰੂ ਤੁਸੀਂ ਇਹ ਬਹੁਤ ਔਖਾ ਜੀ।
ਹੂੰ। ਪੰਜਾਬ 'ਚ ਮਤਲਬ ਔਖਾ ਹੈ, ਮਤਲਬ ਉਹਨਾਂ ਲਈ ਐਡੀ ਸੌਖਾ ਨਹੀਂ ਗਾ।
ਇਹ ਪੰਜਾਬ ਸਰਕਾਰ ਦਾ ਧਿਆਨ ਨਹੀਂ ਇਸ ਗੇਮ ਦੇ ਉੱਤੇ ਜੀ।
ਹੂੰ
ਇਸ ਲਈ ਮੈਂ ਵੀ ਇਹੀ ਚਾਹੂੰਗਾ ਕਿ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਗੇਮ ਤੇ, ਤਾਂ ਕਿ ਹੋਰ ਮੁੰਡੇ ਆਪਣੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਇੱਧਰ ਜਿੰਮ ਵੱਲ ਧਿਆਨ ਦੇਣ, ਆਪਣੀ ਬੋਡੀ ਫਿੱਟ ਕਰਨ, ਤਾਂ ਕਿ ਉਹਨਾਂ ਨੂੰ ਇੱਕ ਲਾਲਚ ਰਵੇ ਕਿ ਅਸੀਂ ਵੀ ਇੱਕ ਸਰਕਾਰੀ ਜੌਬ ਮਿਲ ਜਾਣੀ ਹੈ ਸਾਨੂੰ।
ਹੂੰ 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 ਹੂੰ। ਕਿੰਨਾ ਸਮਾਂ ਬਾਈ ਵਰਕਆਊਟ ਕਰਦੇ ਤੁਸੀਂ?
ਮੈਂ ਜੀ ਜਿਵੇਂ ਇਹ ਪ੍ਰੈਪ ਦੇ ਉੱਤੇ ਹੁੰਦਾ, ਜਿਵੇਂ ਨਾਰਮਲ ਤਾਂ ਜੀ ਹੁਣ ਜਿਵੇਂ ਸਵੇਰ 1 ਘੰਟਾ ਅਸੀਂ ਕਰਦੇ ਹਾਂ ਤੇ ਸ਼ਾਮ ਨੂੰ 2 ਘੰਟੇ ਕਰਦੇ ਹਾਂ।
ਹੂੰ
ਜੇ ਪ੍ਰੈਪ ਹੋਵੇ ਤਾਂ ਵਰਕਆਊਟ ਵਧਾ ਵੀ ਦਿੰਦੇ, 4-4 5-5 ਘੰਟੇ ਵੀ ਕਰ ਦਿੰਦੇ ਹਾਂ।
ਹੂੰ ਹੂੰ। ਵੈਸੇ ਜਿਹੜੇ ਨੌਜਵਾਨ ਆ, ਚਲੋ ਮੰਨ ਲਓ ਜਿਹੜੇ ਨਹੀਂ ਪ੍ਰੋਫੈਸ਼ਨਲੀ ਕੋਈ ਉਹਨਾਂ ਕੋਲ ਟ੍ਰੇਨਰ ਨਹੀਂ ਹੈ, ਜਾਂ ਵੈਸੇ ਪਿੰਡਾਂ ਵਿੱਚ ਆਪਾਂ ਨੂੰ ਦੇਖ ਰਹੇ ਆ ਹਨਾ, ਜਿਹੜੇ ਜਾਂ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਕੋਈ ਤੁਹਾਡੇ ਵੱਲੋਂ ਕੁਝ ਪੁਆਇੰਟ ਵੀ ਕਿ ਕਿਹੜੀ ਕਿਹੜੀ ਚੀਜ਼ ਤੇ ਧਿਆਨ ਰੱਖਣਾ ਚਾਹੀਦਾ, ਜਾਂ ਖੁਰਾਕ ਚੰਗੀ, ਕੀ ਕੁਝ ਡਾਈਟ?
ਜੀ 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 ਖੁਰਾਕ ਤੇ ਹੀ ਧਿਆਨ ਹੈ ਜੀ ਮੇਨ ਤਾਂ। ਖਾਣਾ ਜਿਹੋ ਜਿਹਾ ਆਪਾਂ ਖਾਵਾਂਗੇ ਉਹੋ ਜਿਹਾ ਉੱਗਰਨਾ ਜੀ। ਕਹਿੰਦੇ ਹੁੰਦੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਉੱਗਰਨਾ, ਜਿਹੋ ਜਿਹਾ ਆਪਾਂ ਖਾਵਾਂਗੇ ਉਹੋ ਜਿਹਾ ਹੀ ਬਣਨਾਗਾ।
ਹੂੰ ਹੂੰ
ਸੋ ਖਾਣ ਤੇ ਬਹੁਤ ਜ਼ਿਆਦਾ ਧਿਆਨ ਦੇਣਾ, ਇਹ ਗੇਮ ਹੀ ਖਾਣ ਦੀ ਆ।
ਹੂੰ
ਤੁਹਾਨੂੰ ਖਾਣ ਪੀਣ ਤੇ ਬਹੁਤ ਜ਼ਿਆਦਾ ਧਿਆਨ, ਕੀ ਖਾਣਾ ਕੀ ਨਹੀਂ, ਮਿੱਠਾ ਨਹੀਂ ਖਾਣਾ ਤੁਸੀਂ, ਤਲਿਆ ਹੋਇਆ ਨਹੀਂ ਖਾਣਾ ਬਿਲਕੁਲ ਵੀ, ਹੈ ਨਾ, ਪੈਕਟ ਫੂਡ ਨਹੀਂ ਖਾਣਾ।
ਹੂੰ
ਇਹ ਤੁਸੀਂ ਮਤਲਬ ਘਰ ਦੇ ਰਾਈਸ ਹੋ ਗਏ, ਚਿਕਨ ਹੋ ਗਿਆ, ਐਗ ਹੋ ਗਏ, ਪਨੀਰ ਹੋ ਗਿਆ, ਇਹ ਚੀਜ਼ਾਂ ਤੇ ਜ਼ਿਆਦਾ ਫੋਕਸ ਕਰਨਾ ਹੈ।
ਹੂੰ ਹੂੰ। ਵੈਸੇ ਜਿਹੜੇ ਨੌਜਵਾਨ ਆ, ਮੰਨ ਲਓ ਨਹੀਂ ਵੀ ਅਫੋਰਡ ਕਰ ਸਕਦੇ ਜ਼ਿਆਦਾ ਕੁਝ, ਉਹਨਾਂ ਲਈ ਕੋਈ ਇਦਾਂ ਦੀ ਚੀਜ਼ ਜਾਂ ਕੋਈ ਕੀ ਖਾ ਲੈਣਾ ਸਵੇਰੇ ਹਨਾ, ਉਹ ਜਾਂ ਕਦੋਂ ਕੀ
ਜਿਵੇਂ ਜੀ ਹਾਂ, ਜਿਵੇਂ ਸਵੇਰ ਉੱਠੇ ਜੀ ਦਲੀਆ ਖਾ ਲੈਣ, ਦਲੀਆ ਆਪਾਂ ਨਾਰਮਲੀ ਹਰ ਇੱਕ ਬੰਦਾ ਅਫੋਰਡ ਕਰ ਸਕਦਾ, ਦਲੀਆ ਖਾ ਲੈਣ, ਜੇ ਹੋ ਸਕੇ ਤਾਂ ਨਾਲ 2-3 ਐਗ ਖਾ ਲੈਣ ਜੀ।
ਹੂੰ ਹੂੰ ਹੂੰ
ਇਹ ਦੁਪਹਿਰ ਵਿੱਚ 2 ਤੋਂ 3 ਵਾਰ ਰਾਈਸ ਖਾ ਲੈਣ, ਨਾਲ ਦਾਲ ਖਾ ਲੈਣ।
ਹੂੰ ਹੂੰ
ਇਹ ਚੀਜ਼ਾਂ ਮਤਲਬ ਜਿਹੜੀਆਂ ਜਨਰਲ, ਨਾਲ ਸੈਲਡ ਖਾ ਲੈਣ ਜੀ।
ਹੂੰ
ਮਤਲਬ ਜਿਹੜੇ ਹਰ ਨਾਰਮਲ ਘਰਾਂ ਦੇ ਵਿੱਚ ਆਪਾਂ ਨੂੰ ਚੀਜ਼ਾਂ ਮਿਲ ਜਾਂਦੀਆਂ, ਉਹ ਚੀਜ਼ਾਂ ਜੀ।
ਹੂੰ।
ਇਹ ਬੇਸਿਕ ਚੀਜ਼ਾਂ ਜੀ।
ਬੇਸਿਕ ਚੀਜ਼ਾਂ ਨੇ।
ਜੀ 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 ਅਸੀਂ ਵੀ ਇਹੀ ਖਾਂਦੇ ਆ, ਬਸ ਕਿ ਕੁਆਂਟੀਟੀ ਦਾ ਫਰਕ ਆ ਸਾਰੇ ਬੋਡੀ ਬਿਲਡਰਸ।
ਠੀਕ ਹੈ। ਉਹ ਮਤਲਬ ਢੰਗ ਆ ਉਹਨੂੰ ਖਾਣ ਦਾ, ਕਿੰਨਾ ਕਿਵੇਂ ਖਾਣਾ।
ਹਾਂਜੀ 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 ਕਿੰਨਾ ਖਾਣਾ, ਕਦੋਂ ਖਾਣਾ, ਕਿਵੇਂ ਖਾਣਾ, ਇਹ ਚੀਜ਼ਾਂ ਢੰਗ ਹੈ।
ਹੂੰ ਹੂੰ ਹੂੰ। ਵੈਸੇ ਵੀ ਜਿਵੇਂ ਮੰਨ ਲਓ ਆਮ ਕੁਝ ਲੋਕ ਕਹਿੰਦੇ ਆ ਕਿ ਯਾਰ ਸਰੀਰ ਡਾਊਨ ਰਹਿੰਦਾ ਹੈ, ਐਨਰਜੀ ਨਹੀਂ। ਮੈਂ ਡਾਕਟਰ, ਚਲੋ ਆਪਾਂ ਡਾਕਟਰਾਂ ਦੀ ਗੱਲ ਕਰ ਰਹੇ ਹਾਂ, ਪਰ ਫਿਰ ਵੀ ਤੁਸੀਂ ਤੁਹਾਡਾ ਕੰਮ ਆ ਹਨਾ, ਤੁਹਾਨੂੰ ਪਤਾ ਹੋਊਗਾ ਵੀ ਉਹਦੇ ਲਈ ਕੋਈ ਚੀਜ਼ ਬੰਦਾ ਯਾਰ ਐਕਟਿਵ ਰਵੇ, ਮਾਈਂਡ ਜਾਂ ਬੋਡੀ ਐਕਟਿਵ ਰਵੇ।
ਜੀ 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 ਹਾਂਜੀ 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 ਆਪਣਾ ਨਾ ਜੀ ਇਹ ਜਿਹੜਾ ਆਪਣੇ ਲੋਕਾਂ ਦਾ ਖਾਣਾ ਬੜਾ ਮਾੜਾ ਜੀ।
ਹੂੰ
ਸਵੇਰ ਜੇ ਬ੍ਰੇਕਫਾਸਟ 'ਚ ਪਰੌਂਠੇ ਖਾ ਲਏ, ਠੀਕ ਹੈ ਜੀ, ਜਾਂ ਰੋਟੀ ਖਾ ਲਈ, ਸਾਰਾ ਦਿਨ ਆਪਣੀ ਰੋਟੀ ਹੀ ਚੱਲਦੀ ਹੈ।
ਹਾਂ। ਹੂੰ ਹੂੰ
ਸਵੇਰ ਰੋਟੀ ਖਾ ਲਈ, ਦੁਪਹਿਰ ਰੋਟੀ ਖਾ ਲਈ, ਸ਼ਾਮ ਰੋਟੀ ਖਾ ਲਈ। ਨਾ ਤਾਂ ਕੋਈ ਫਰੂਟ ਤੇ ਧਿਆਨ ਦਿੰਦਾ ਜੀ, ਨਾ ਹੀ ਕੋਈ ਰਾਈਸ।
ਹੂੰ।
ਆਪਣੀ ਬਹੁਤ ਘੱਟ ਖਾਂਦੇ। ਰਾਈਸ ਬਹੁਤ ਵਧੀਆ ਚੀਜ਼ ਆ, ਰਾਈਸ ਖਾਣੇ ਚਾਹੀਦੇ ਆ।
ਅੱਛਾ, ਵਧੀਆ ਚੀਜ਼ ਆ ਉਹ।
ਰਾਈਸ ਨਾਲ ਤੁਹਾਨੂੰ ਕਾਰਬੋਹਾਈਡਰੇਟਸ ਮਿਲਣੀ, ਤੁਹਾਡੀ ਬਾਡੀ 'ਚ ਐਨਰਜੀ ਰਹਿਣੀ ਹੈ।
ਹੂੰ
ਰੋਟੀ 'ਚ ਗਲੂਟਨ ਹੁੰਦਾ ਜੋ ਬਾਡੀ ਲਈ ਬਹੁਤ ਡੇਂਜਰ ਆ।
ਹੂੰ।
ਇਹ ਰਾਈਸ ਹੋ ਗਏ, ਨਾਲ ਦਾਲ ਖਾਓ ਜੀ, ਸੈਲਡ ਖਾਓ ਵੱਧ ਤੋਂ ਵੱਧ, ਫਰੂਟ ਖਾਓ, ਇਹ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਖਾਣ ਪੀਣ ਆਪਣਾ ਬਹੁਤ ਮਾੜਾ ਜੀ, ਮੋਮੋਜ਼ ਹੋ ਗਏ, ਬਰਗਰ ਹੋ ਗਏ, ਪੀਜ਼ੇ ਹੋ ਗਏ, ਇਹ ਚੀਜ਼ਾਂ ਤੇ ਜ਼ਿਆਦਾ ਧਿਆਨ ਅੱਜ ਕੱਲ੍ਹ ਲੋਕਾਂ ਦਾ।
ਤੁਸੀਂ ਜਮਾ ਨਹੀਂ ਖਾਂਦੇ ਹੋ ਬਾਈ?
ਅਸੀਂ ਜੀ ਦੇਖੋ, ਇਹ ਮੈਂ ਜਿਵੇਂ ਆਫ ਸੀਜ਼ਨ 'ਚ ਖਾ ਲੈਂਦੇ ਹਾਂ ਕਦੇ ਕਦੇ, ਪਰ ਜਦੋਂ ਇਹ ਪ੍ਰੈਪ ਹੁੰਦਾ ਉਦੋਂ ਤਾਂ ਬਿਲਕੁਲ ਨਹੀਂ ਖਾਂਦੇ।
ਹਾਂ ਹਾਂ, ਹੁਣ ਦਿਲ ਕਰਿਆ ਹੁੰਦਾ ਕਦੇ ਕਦੇ ਅੰਦਰ।
ਜਿਵੇਂ ਹੁਣ ਵੀਕ ਦੇ ਵਿੱਚ ਇੱਕ ਜਿਵੇਂ ਚੀਟ ਮੀਲ ਹੁੰਦਾ ਸਾਡਾ, ਪੂਰਾ ਹਫਤਾ ਡਾਈਟ ਕਰਨੀ ਹੈ, ਸੰਡੇ ਨੂੰ ਇੱਕ ਚੀਟ ਮੀਲ ਕਰ ਲਿਆ, ਉਦੋਂ ਜੋ ਦਿਲ ਕੀਤਾ ਜਾਂ ਘਰੇ ਬਣਵਾ ਕੇ, ਉਹ ਫਿਰ ਐਂ ਥੋੜਾ ਬਹੁਤ ਖਾ ਲੈਂਦੇ ਆ ਜੀ।
ਹੂੰ। ਉਹ ਫਿਰ ਅਗਲੇ ਵੀਕ ਅਸਰ ਕੱਢ ਦਿੰਦੇ ਉਦੋਂ।
ਜੀ ਜੀ
ਬਿਲਕੁਲ। ਅੱਛਾ, ਹੋਰ ਬਾਈ ਤੁਹਾਨੂੰ ਲੱਗਦਾ ਹੋਵੇ ਜਿਹੜੀ ਗੱਲ ਹੈ ਜਿਹੜੀ ਲੋਕਾਂ ਤੱਕ ਜਾਂ ਜੋ ਵੀ ਆਪਾਂ ਨੂੰ ਸਰਕਾਰ ਦੇ ਕੋਈ ਵੀ ਦੇਖ ਰਿਹਾ ਉਹਨਾਂ ਤੱਕ ਪਹੁੰਚਾਉਣੀ ਹੋਵੇ, ਉਹ ਤੁਸੀਂ ਕਰ ਸਕਦੇ ਹੋ?
ਬਿਲਕੁਲ। ਦੇਖੋ ਜੀ, ਬੋਡੀ ਬਿਲਡਿੰਗ ਜਿਵੇਂ ਇੱਕ ਬਹੁਤ ਸੋਹਣੀ ਗੇਮ ਆ, ਬਹੁਤ ਵਧੀਆ ਸਪੋਰਟ ਆ, ਤੁਹਾਡੀ ਪਰਸਨੈਲਿਟੀ ਇੰਪਰੂਵ ਹੁੰਦੀ ਹੈ ਇਹਦੇ ਨਾਲ, ਤੁਹਾਡਾ ਸੈਲਫ ਕੌਨਫੀਡੈਂਸ ਵੱਧਦਾ ਗਾ।
ਹੂੰ। ਹੂੰ।
ਇਹ ਚੀਜ਼ ਨੂੰ ਮਤਲਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਕਿ ਮੁੰਡਿਆਂ ਨੂੰ ਨੌਕਰੀਆਂ ਜ਼ਰੂਰ ਮਿਲਣੀਆਂ ਚਾਹੀਦੀਆਂ ਜੀ ਬੋਡੀ ਬਿਲਡਿੰਗ ਦੇ ਥਰੂ, ਕਿਉਂਕਿ ਇਹ ਵੀ ਇੱਕ ਬਹੁਤ ਵਧੀਆ ਇਹ ਇੱਕ ਸਟੇਜ ਆ, ਲੈਵਲ ਆ, ਹਨਾ ਇਹਦਾ।
ਹੂੰ। ਹੂੰ।
ਇਹ ਮਤਲਬ ਜਿਹੜੇ ਇੰਟਰਨੈਸ਼ਨਲ ਲੋਕ ਨੇ, ਜਿਹੜੇ ਬਾਹਰ ਦੀਆਂ ਕੰਟਰੀਆਂ ਨੇ, ਬਹੁਤ ਜ਼ਿਆਦਾ ਇਹਨੂੰ ਧਿਆਨ ਦੇ ਰਹੀਆਂ ਗੇਮ ਤੇ, ਪਰ ਆਪਣੇ ਇੰਡੀਆ ਦੇ ਵਿੱਚ ਇੰਨਾ ਫੋਕਸ ਨਹੀਂ ਹੈ ਹਜੇ ਵੀ।
ਹੂੰ। ਆਪਣੇ ਤੇ ਵਿਦੇਸ਼ਾਂ ਵਿੱਚ ਕੀ ਫਰਕ ਹੈ ਬਾਈ? ਉਹਨਾਂ ਨੂੰ ਮਤਲਬ ਕੀ ਤੁਹਾਨੂੰ ਪਤਾ ਹੀ ਹੋਊਗਾ ਕਿ ਉਹਨਾਂ ਦੇ ਆਪਣੇ ਲੋਕਾਂ ਦੇ ਕੀ ਫਰਕ ਹੈ ਨੌਜਵਾਨਾਂ ਦਾ।
ਇੱਕ ਤਾਂ ਜੀ ਇਹ ਉਹਨਾਂ ਦਾ ਖਾਣ ਪੀਣ ਬਹੁਤ ਵਧੀਆ, ਆਪਣਾ ਖਾਣ ਪੀਣ ਬੜਾ, ਜਿਹੜੇ ਆਪਣੇ ਲੋਕ ਡਾਈਟਿੰਗ ਕਹਿੰਦੇ ਉਹਨਾਂ ਦਾ ਨਾਰਮਲ ਫੂਡ ਆ।
ਹੂੰ। ਓਕੇ।
ਆਪਣੇ ਕਹਿੰਦੇ ਵੀ ਮੈਂ ਡਾਈਟਿੰਗ ਕਰ ਰਿਹਾ ਗਾ, ਬਟ ਉਹ ਉਹਨਾਂ ਦਾ ਨਾਰਮਲੀ ਫੂਡ ਆ।
ਹੂੰ। ਹੂੰ।
ਉਹ ਆਇਲੀ ਫੂਡ ਬਹੁਤ ਘੱਟ ਖਾਂਦੇ ਆ ਜੀ, ਠੀਕ ਹੈ, ਸਟੀਮਡ ਫੂਡ ਖਾਂਦੇ ਹੈਗੇ, ਠੀਕ ਹੈ, ਜਾਂ ਗ੍ਰਿਲਡ ਖਾਂਦੇ ਹੈਗੇ, ਉਹ ਸੈਲਡ ਬੜੇ ਖਾਂਦੇ ਹੈਗੇ, ਫਰੂਟ ਖਾਂਦੇ ਹੈਗੇ।
ਠੀਕ ਹੈ। ਹੂੰ। ਹੂੰ।
ਆਪਣੇ ਲੋਕਾਂ ਦਾ ਧਿਆਨ ਹੀ ਨਹੀਂ ਹੈ।
ਹੂੰ।
ਇਹ ਚੀਜ਼ਾਂ ਦਾ ਬੜਾ ਫਰਕ ਆ ਜੀ।
ਹੂੰ।
ਬਾਕੀ ਜਿਹੜੇ ਉਹਨਾਂ ਦੇ ਇਹ ਲੋਕ, ਇਹ ਸਰਕਾਰਾਂ ਵੱਲੋਂ ਉਹਨਾਂ ਨੂੰ ਫੈਸਿਲਿਟੀਆਂ ਬੜੀਆਂ ਜੀ।
ਫੈਸਿਲਿਟੀ ਵਧੀਆ। ਹਾਂ।
ਜੌਬ ਮਿਲ ਜਾਣੀ ਹੈ ਜੀ, ਬਹੁਤ ਜਲਦੀ ਜੌਬ ਮਿਲ ਜਾਂਦੀ ਨੇ। ਆਪਣੇ ਤਾਂ ਜੌਬ ਦਾ ਨਾਮ ਨਿਸ਼ਾਨ ਹੀ ਆ।
ਤਾਂ ਹੀ ਹੈ ਬਈ ਜਿਹੜੇ ਆਪਣੇ ਨੌਜਵਾਨ ਜਿਹੜੇ ਬਾਹਰ ਜਾ ਕੇ ਸੈੱਟ ਹੋਣਾ ਚਾਹੁੰਦੇ ਆ, ਬੋਡੀ ਬਿਲਡਰ ਵੀ ਜਾਂਦੇ ਹੋਣਗੇ ਕਾਫੀ ਤੁਹਾਡੇ?
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਲੋਕ ਕਰਦੇ ਆ ਜੀ, ਬਹੁਤ ਲੋਕ ਬਾਹਰ ਜਾ ਕੇ ਅੱਛੇ ਟ੍ਰੇਨ, ਕਿਉਂਕਿ ਨਾ ਤਾਂ ਉਹਨਾਂ ਨੂੰ ਇੱਥੇ ਆਪਣੇ ਲੋਕ ਉਹਨਾਂ ਨੂੰ ਜਿਹੜੀ ਉਹਨਾਂ ਦਾ ਬਣਦੀ ਟ੍ਰੇਨਿੰਗ ਦੀ ਫੀਸ ਪੇ ਕਰ ਸਕਦੇ ਆ, ਠੀਕ ਹੈ ਜੀ, ਤੇ ਨਾ ਹੀ ਸਰਕਾਰ ਉਹਨਾਂ ਵੱਲ ਧਿਆਨ ਦੇ, ਤਾਂ ਫਿਰ ਉਹ ਇਸੇ ਲਈ ਸੋਚਦਾ ਕਿ ਅਸੀਂ ਬਾਹਰ ਜਾ ਕੇ ਆਪਦਾ ਸੈੱਟ ਕਰ ਲਈਏ ਲਾਈਫ ਨੂੰ ਜੀ।
ਹਾਂ। ਹੂੰ। ਹੂੰ।
ਜੀ,
ਬਿਲਕੁਲ। ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਲਈ।
thank you ਜੀ।
ਕੋਈ ਗੱਲ ਰਹਿ ਗਈ ਹੋਵੇ, ਤੁਹਾਨੂੰ ਲੱਗਦਾ ਹੋਵੇ? ਲਗਭਗ ਹੋ ਗਈ। ਹਾਂ ਜੀ।
ਲਗਭਗ ਸਾਰੀਆਂ।
ਤਾਂ ਗੱਲਬਾਤ ਕੀਤੀ ਬਾਈ ਰੁਸਤਮ ਦੇ ਨਾਲ, ਜੋ ਇੰਡੀਅਨ ਆਰਮੀ ਦੇ ਵਿੱਚ ਸਰਵਿਸ ਕਰ ਰਹੇ ਨੇ ਤੇ ਨਾਲ ਨਾਲ ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਜਿਹੜੇ ਨਵੇਂ ਉੱਥੇ ਆਉਂਦੇ ਨੇ, ਤੇ ਉਹਨਾਂ ਨੇ ਗੱਲਬਾਤ ਹਰ ਇੱਕ ਬਾਡੀ ਬਿਲਡਿੰਗ ਦੇ ਬਾਰੇ, ਸਰੀਰ ਦੇ ਬਾਰੇ, ਖੁਰਾਕ ਦੇ ਬਾਰੇ ਤੇ ਖਾਸ ਕਰਕੇ ਜਿਹੜੀਆਂ ਜਿਹਨੂੰ ਆਪਾਂ ਟੀਕੇ ਕਹਿ ਦਿੰਦੇ ਹਾਂ, ਸਟੇਰੋਇਡ ਕਹਿ ਦਿੰਦੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਇਸ ਤਰੀਕੇ ਦੀਆਂ ਹੋਰ ਇੰਟਰਵਿਊ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।